ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਤਰੀਕ ਹੋ ਗਈ ਨੌਂ ਜੂਨ। ਸਭ ਤੋਂ ਪਹਿਲਾਂ ਇੱਕ ਪੰਛੀ ਝਾਤ ਮਾਰੀਏ, ਆਪਾਂ ਚੰਡੀਗੜ੍ਹ ਚੱਲੀਏ। ਕੱਲ ਜਿੱਥੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਸਮੀਖਿਆ ਮੀਟਿੰਗ ਹੋਣ ਵਾਲੀ ਆ, ਉੱਥੇ ਡੈਲੀਗੇਟਸ ਦੀ ਚੋਣ ਹੋਣੀ ਆ। ਹੁਣ ਡੈਲੀਗੇਟਸ ਦੀ ਜਦੋਂ ਚੋਣ ਹੋ ਗਈ ਤਾਂ ਅਗਲਾ ਪੜਾਅ ਜਿਹੜਾ ਉਹ ਪ੍ਰਧਾਨ, ਮੀਤ ਪ੍ਰਧਾਨ, ਜਨਰਲ ਸਕੱਤਰ ਦਾ ਰਹਿ ਜਾਣਾ ਤੇ ਡੈਲੀਗੇਟਸ ਮੁੱਖ ਤੌਰ ਤੇ ਉਹੀ ਚੁਣੇ ਜਾਣਗੇ ਜਿਨ੍ਹਾਂ ਨੇ ਅੱਗੇ ਹੋ ਕੇ, ਅੱਗੇ ਲੱਗ ਕੇ, ਮੋਢਿਆਂ ਤੇ ਜ਼ਿੰਮੇਵਾਰੀ ਲੈ ਕੇ ਪਰਚੀਆਂ ਜਿਹੜੀਆਂ ਨੇ ਉਹ ਭਰਵਾਈਆਂ ਨੇ, ਪਿੰਡ-ਪਿੰਡ ਗਏ ਆ, ਗਲੀ-ਗਲੀ, ਮਹੱਲਾ-ਮਹੱਲਾ ਗਏ ਆ ਇਹਦੇ ਉੱਤੇ। ਤੇ ਦੂਸਰੇ ਪਾਸੇ ਪ੍ਰਗਟ ਸਿੰਘ ਹੋਣਾ ਨੇ ਫੇਸਬੁੱਕ ਦੇ ਉੱਤੇ ਇੱਕ ਨੋਟਿਸ ਜਾਰੀ ਕੀਤਾ ਕਿ punjab ਸਰਕਾਰ ਨੇ ਫਿਰ ਕਰਜ਼ਾ ਲੈ ਲਿਆ, ਕਰਜ਼ਾ punjab ਸਰਕਾਰ ਸਿਰ ਚੜੀ ਜਾਂਦਾ। ਤੇ ਦੂਜੇ ਪਾਸੇ ਹਰਪਾਲ ਚੀਮਾ ਜਿਹੜੇ ਆ ਉਹ ਕਹਿ ਰਹੇ ਆ ਵੀ ਸਾਰੇ ਮਸਲੇ ਸਾਈਡ ਤੇ ਰੱਖੋ, ਪਹਿਲਾਂ ਮੰਤਰੀਆਂ ਦੇ ਜਿਹੜੇ ਆ, ਆਪਣਾ ਵਿਧਾਇਕਾਂ ਦੇ ਜਿਹੜੇ ਆ, ਆਪੋਜੀਸ਼ਨ ਵਾਲਿਆਂ ਦੇ ਕਹਿੰਦੇ ਡੋਪ ਟੈਸਟ ਕਰਾਓ। ਸੋ ਡੱਲਾ ਸਾਹਿਬ, ਸਭ ਤੋਂ ਪਹਿਲਾਂ ਚੰਡੀਗੜ੍ਹ ਆਪਾਂ ਚੱਲਦੇ ਹਾਂ ਵੀ ਕੱਲ ਕੀ ਕੁਝ ਹੋਏਗਾ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਤੇ, ਫਿਰ ਪ੍ਰਗਟ ਸਿੰਘ ਹੋਣਾ ਨੇ ਜਿਹੜਾ ਸੋਸ਼ਲ ਮੀਡੀਆ ਤੇ ਹਜ਼ਾਰ ਕਰੋੜ ਰੁਪਏ ਦੀ ਗੱਲ ਕੀਤੀ ਆ, ਤੇ ਫਿਰ ਹਰਪਾਲ ਚੀਮਾ।
ਦੇਖੋ, ਜਿਹੜਾ ਪੰਜ ਮੈਂਬਰੀ ਕਮੇਟੀ ਸਮੀਖਿਆ ਮੀਟਿੰਗ ਕਰ ਰਹੀ ਹੈ ਕੱਲ ਦਸ ਜੂਨ ਨੂੰ, ਇਹ ਬਹੁਤ ਅਹਿਮ ਹੈ। ਲਗਭਗ ਤਸਵੀਰ punjab ਦੀ politics ਦੇ ਵਿੱਚ ਸਾਫ਼ ਹੋ ਗਈ ਕਿ ਜਿਹੜੀ punjab ਦੀ panthak ਵੋਟ ਹੈ ਜਾਂ punjab ਦੇ ਉਹ ਵੋਟਰ ਨੇ ਜਿਹੜੇ ਪੰਥ ਨੂੰ ਪਹਿਲ ਦੇ ਕੇ VOTING ਕਰਨ ਜਾਂਦੇ ਸੀ, ਜਾਂ ਜਿਹੜੇ ਲੋਕ ਇੱਕ ਇਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਪਸੰਦ ਕਰਦੇ ਸੀ ਜਿਹੜੀ ਲੀਡਰਸ਼ਿਪ ਗੈਰ ਵਿਵਾਦਿਤ ਹੋਵੇ ਔਰ ਜਿਹੜੀ ਲੀਡਰਸ਼ਿਪ punjab ਪ੍ਰਸਤ ਹੋਵੇ, punjab ਦੇ ਮੁੱਦਿਆਂ ਤੇ ਲੜਾਈ ਲੜਦੀ ਹੋਵੇ। ਇੱਕ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਲੀਡਰਸ਼ਿਪ ਦਾ ਉਭਾਰ ਦਿੱਤਾ ਹੈ ਜਾਂ ਦੇ ਰਹੀ ਹੈ, ਉਹਨੂੰ ਪ੍ਰਮਾਣਿਤ ਕਰ ਲਿਆ panthak ਨੁਮਾਇੰਦਗੀ ਦੇ ਤੌਰ ਤੇ। ਸੋ ਅੱਜ ਤੱਕ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਚੁਣੌਤੀ ਨਹੀਂ ਸੀ ਮਿਲਦੀ, ਕਿਉਂਕਿ ਜਦੋਂ ਵੀ punjab ਦੇ ਵਿੱਚ ਦੂਜੀਆਂ ਧਿਰਾਂ ਨੇ ਸਿਰ ਚੱਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿੱਚ ਕਈ ਵਾਰੀ ਜ਼ਿਆਦਾ ਗਰਮ ਖਿਆਲੀ ਆ ਜਾਂਦੇ ਸੀ, ਹਾਰਡ ਲਾਈਨਰ ਵਿਚਾਰਧਾਰਾ ਵਾਲੇ ਲੋਕ ਆ ਜਾਂਦੇ ਸੀ। ਪਰ ਇਸ ਵਾਰ ਜਦੋਂ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ panthak ਲਹਿਰ ਚੱਲੀ, ਭਰਤੀ ਚੱਲੀ shiromani akali dal ਦੀ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ, ਕਿਉਂਕਿ shiromani akali dal ਨੂੰ panthak ਪਾਰਟੀ ਕਿਹਾ ਜਾਂਦਾ ਸੀ, ਪਰ ਹੌਲੀ ਹੌਲੀ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਉਸ ਤੋਂ ਪਹਿਲਾਂ ਜਿਸ ਤਰ੍ਹਾਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, shiromani akali dal punjab ਦੇ ਮੁੱਦਿਆਂ ਤੋਂ ਭਟਕ ਗਿਆ। ਕੇਂਦਰ ਨਾਲ ਸਾਂਝਾਂ shiromani akali dal ਦੀਆਂ, ਸਿਰਫ ਮੰਤਰੀ ਦੇ ਅਹੁਦੇ ਲਏ, punjab ਦੇ ਮਸਲੇ ਨਹੀਂ ਹੱਲ ਕਰਾਏ।
panthak ਵੋਟਰ ਨੇ ਮੂੰਹ ਮੋੜ ਲਿਆ shiromani Akali Dal ਤੋਂ ਪਿਛਲੇ ਸਮਿਆਂ ਤੋਂ। ਇਸੇ ਕਰਕੇ ਦੋ ਦਸੰਬਰ ਦੇ ਹੁਕਮ ਤੋਂ ਬਾਅਦ shiromani Akali Dal ਦੀ ਪੁਨਰ ਸੁਰਜੀਤੀ ਦੀ ਗੱਲ ਤੁਰੀ ਤੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ। ਔਰ ਸਾਨੂੰ ਪਤਾ ਹੈ ਕਿ ਹੁਣ panthak ਵਿਚਾਰਧਾਰਾ ਦੇ ਲੋਕ ਪੰਜ ਮੈਂਬਰੀ ਕਮੇਟੀ ਨਾਲ ਢਾਹ ਕੇ ਖੜ ਗਏ। ਪੰਜ ਮੈਂਬਰੀ ਕਮੇਟੀ ਭਾਵ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਔਰ ਉਸ ਵਿਚਾਰਧਾਰਾ ਨਾਲ ਲੋਕ ਖੜ ਗਏ। ਹੁਣ ਮੇਰਾ ਇਹ ਮੰਨਣਾ ਹੈ ਕਿ ਹੁਣ punjab 'ਚ ਪਹਿਲੀ ਵਾਰੀ ਅਗਰ panthak ਧਿਰ ਕਿਸੇ ਪਾਸੇ ਹੈ, ਅਗਰ panthak ਵੋਟਰ ਕਿਸੇ ਪਾਸੇ ਹੈ, ਤੇ ਉਹ ਪੰਜ ਮੈਂਬਰੀ ਦੇ ਸੰਗਠਨ ਵਾਲੇ ਪਾਸੇ ਹੈ ਬਾਕੀਆਂ ਧਿਰਾਂ ਦੇ ਨਾਲੋਂ। ਇਹ ਇੱਕ ਵੱਡਾ ਬਦਲਾਅ ਪਿਛਲੇ ਕੁਝ ਸਮੇਂ 'ਚ ਦੋ ਦਸੰਬਰ ਤੋਂ ਬਾਅਦ ਸਾਨੂੰ ਵੇਖਣ ਨੂੰ ਮਿਲਿਆ punjab ਦੀ ਸਿਆਸਤ 'ਚ। ਇਸੇ ਕਰਕੇ ਕੱਲ੍ਹ ਦਾ ਦਿਨ ਅਹਿਮ ਹੈ। ਦਸ ਦਸੰਬਰ punjab ਦੀ ਸਿਆਸਤ ਦੀ ਮੁੜ ਸਥਾਪਤੀ ਲਈ ਬੜਾ ਅਹਿਮ ਹੈ, ਪੁਨਰ ਸੁਰਜੀਤੀ ਲਈ ਅਹਿਮ ਹੈ। ਹੁਣ ਕੱਲ੍ਹ ਉੱਥੇ ਇਹ ਤੈਅ ਕੀਤਾ ਜਾਣਾ ਹੈ ਕਿ ਡੈਲੀਗੇਟ ਦੀ ਚੋਣ ਕਿਸ ਦਿਨ ਹੋਣੀ ਹੈ।
ਜੀ, ਦਸ ਜੂਨ।
ਬਲਾਕ ਪੱਧਰ ਦੇ, ਸਟੇਟ ਪੱਧਰ ਦੇ, ਜ਼ਿਲ੍ਹਾ ਪੱਧਰ ਦੇ ਜਿਹੜੇ ਡੈਲੀਗੇਟ ਨੇ ਉਹ ਤੈਅ ਹੋਣ ਦੀ ਰੂਪਰੇਖਾ ਬਣਨੀ ਹੈ ਕੱਲ੍ਹ ਦਸ ਜੂਨ ਨੂੰ। ਸਮੀਖਿਆ ਹੋਣੀ ਹੈ ਵੀ ਜਿਹੜੀ ਭਰਤੀ ਹੋਈ ਉਹ ਸੰਤੁਸ਼ਟ ਅਸੀਂ ਕਿੰਨੇ ਕੁ, ਉਨੱਤੀ ਲੱਖ ਪਰਚੀਆਂ ਗਈਆਂ, ਔਰ ਜਿਹੜੀ ਐਨ ਆਰ ਆਈਜ਼ ਦੀ ਭਰਤੀ ਹੈ ਵਿਦੇਸ਼ੀ ਪੰਜਾਬੀਆਂ ਦੀ, ਉਹਦਾ ਅੰਕੜਾ ਕਿੰਨਾ ਹੈ, ਇਹ ਵੀ ਕੱਲ੍ਹ ਦਸ ਜੂਨ ਨੂੰ ਸਾਂਝਾ ਕੀਤਾ ਜਾਣਾ ਹੈ ਵੀ ਇੰਨੀ ਭਰਤੀ ਜਿਹੜੀ ਹੈ ਉਹ ਐਨ ਆਰ ਆਈਜ਼ ਦੀ ਹੋ ਚੁੱਕੀ ਹੈ। ਸੋ ਦਿਨ ਕੱਲ੍ਹ ਦਾ ਇਤਿਹਾਸਕ ਹੈ ਬਹੁਤ ਜ਼ਿਆਦਾ, ਭਰਤੀ ਪੱਖੋਂ ਵੀ ਔਰ ਅਗਲੇ ਪ੍ਰੋਗਰਾਮ ਪੱਖੋਂ ਵੀ। ਕੱਲ੍ਹ ਇਹ ਪ੍ਰੋਗਰਾਮ ਦਿੱਤਾ ਜਾਏਗਾ ਕਿ ਅਠਾਰਾਂ ਜੂਨ ਤੋਂ ਬਾਅਦ ਭਰਤੀ ਤਾਂ ਨਹੀਂ ਹੋਣੀ, ਜੂਨ ਜੂਨ ਦੇ ਮਹੀਨੇ ਡੈਲੀਗੇਟ ਜਿਹੜੇ ਚੁਣੇ ਜਾਣਗੇ, ਇਹਦੀ ਸੰਭਾਵਨਾ ਹੈ ਕਿ ਜੂਨ ਚ ਡੈਲੀਗੇਟ ਚੁਣ ਦੇਣੇ ਔਰ ਜੁਲਾਈ ਪੰਦਰਾਂ ਤੋਂ ਪਹਿਲਾਂ ਪਹਿਲਾਂ ਲੀਡਰਸ਼ਿਪ ਦੇ ਦੇਣੀ ਹੈ। ਸੋ ਇਸ ਕਰਕੇ ਕੱਲ੍ਹ ਦਾ ਦਿਨ ਸੰਦੀਪ ਜੀ ਅਹਿਮ ਹੈ। ਔਰ ਜਿੱਥੋਂ ਤੱਕ ਗੱਲ ਰਹੀ ਪ੍ਰਧਾਨਗੀ ਦੀ ਕਿ ਪ੍ਰਧਾਨ ਕੌਣ ਹੋਏਗਾ, ਇਹ ਸਭ ਤੋਂ ਵੱਡਾ ਮੁੱਦਾ ਅਗਲੇ ਜਿਹੜੇ ਇੱਕ ਮਹੀਨਾ ਹੈ ਉਹ punjab ਦੀ ਸਿਆਸਤ ਦੇ ਵਿੱਚ ਵਿਚਾਰ ਅਧੀਨ ਰਹੇਗਾ। ਔਰ ਭਾਵੇਂ ਸੁਖਦੇਵ ਸਿੰਘ ਢੀਂਡਸਾ ਦੇ ਸਮਾਗਮ ਮੌਕੇ ਏਕਤਾ ਦੀ ਗੱਲ ਤੁਰੀ, ਪਰ ਉਹਦੀਆਂ ਸੰਭਾਵਨਾਵਾਂ ਨਾ ਬਰਾਬਰ ਨੇ, ਉਹਦੀਆਂ ਸੰਭਾਵਨਾਵਾਂ ਨਾ ਬਰਾਬਰ ਨੇ।
ਅੱਛਾ ਡੱਲਾ ਸਾਹਿਬ, ਤੁਸੀਂ ਇੱਕ ਗੱਲ ਦੇਖੋ ਵੀ Akali Dal ਨੂੰ ਜਿੱਦਾਂ ਹੁੰਗਾਰਾ ਮਿਲਿਆ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਮਿਲਿਆ, ਇਹ ਉਹ ਪਾਰਟੀ ਹੈ punjab ਦੀ, ਵਾਕਿਆ ਹੀ ਉਹ ਖੇਤਰੀ ਪਾਰਟੀ ਹੈ ਜਿਹਨੂੰ ਲੋਕ ਵੀ ਮੁਹੱਬਤ ਕਰਦੇ ਆ, ਲੋਕ ਜਿਹਦੇ ਨਾਲ ਖੁਦ ਜੁੜਨਾ ਚਾਹੁੰਦੇ ਆ। ਨਹੀਂ ਤੇ ਬਾਕੀ ਹੋਰ ਜਿਹੜੀਆਂ ਸਿਆਸੀ ਪਾਰਟੀਆਂ ਦੀ ਜਦੋਂ ਏਦਾਂ ਭਰਤੀ ਮੁਹਿੰਮ ਚੱਲਦੀ ਆ ਤੇ ਕਈ ਕਿਸਮ ਦੇ ਜਿਹੜੇ ਆ ਉਹ ਟੈਂਟ ਲਗਾਏ ਜਾਂਦੇ ਆ, ਕਿਤੇ ਚਾਹ ਪਾਣੀ, ਚਾਹ ਪਕੌੜੇ, ਇੱਥੇ ਲੋਕ ਧੁੱਪਾਂ 'ਚ ਵੀ ਖੜਦੇ ਰਹੇ ਆ। ਸੋ ਅਗਰ ਇਸ ਸਾਰੀ ਭਰਤੀ ਨੂੰ ਇਹ ਜਿਹੜੇ ਲੋਕ punjab ਦੇ ਨਾਲ ਜੁੜੇ ਆ, ਅੱਗੇ ਹੋ ਕੇ ਜੁੜੇ ਆ, ਆਪਣੇ ਆਪ ਜਿਹੜੇ ਉੱਥੇ ਵਹੀਰਾਂ ਘੱਤ ਕੇ ਪਹੁੰਚੇ ਆ, ਅਗਰ ਇਹਨਾਂ ਨੂੰ ਸਹੀ ਦਿਸ਼ਾ ਮਿਲ ਜਾਵੇ ਤੇ ਵਾਕਈ ਇਹ ਖੇਤਰੀ ਪਾਰਟੀ ਜਿਹੜੀ ਆ ਇਹ punjab ਦੀ ਰਾਜਨੀਤੀ ਦੇ ਵਿੱਚ ਮੁੜ ਕੇ ਸਥਾਪਿਤ ਹੋ ਸਕਦੀ। ਡੱਲਾ ਸਾਹਿਬ।
ਨਹੀਂ, ਨਿਸ਼ਚਿਤ ਤੌਰ ਤੇ ਮੈਂ ਮੇਰਾ ਹੀ ਮੰਨਣਾ ਹੈ ਕਿ ਜਿਹੜਾ ਸਾਡਾ ਖੇਤਰਵਾਦ ਦਾ ਮੁੱਦਾ ਸੀ ਮੁੱਦਾ ਸੀ ਬਹੁਤ ਵੱਡਾ ਸੀ। ਅੱਜ ਵੀ ਅਸੀਂ ਬਹੁਤ ਸਾਰੀਆਂ ਚੁਣੌਤੀਆਂ, ਸਮੱਸਿਆਵਾਂ ਨਾਲ ਘਿਰੇ ਹੋਏ ਹਾਂ। ਨਾ ਸੁਨੀਲ ਜਾਖੜ, ਨਾ ਸੁਖਬੀਰ ਸਿੰਘ ਬਾਦਲ, ਨਾ ਕੈਪਟਨ ਅਮਰਿੰਦਰ ਸਿੰਘ ਤੇ ਨਾ ਹੀ ਮੌਜੂਦਾ ਸਮੇਂ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਇਹ ਖੇਤਰਵਾਦ ਦੇ ਮੁੱਦੇ ਤੇ punjab ਨੂੰ ਸਫਲਤਾ ਦਵਾ ਸਕੀਆਂ ਨੇ। ਪ੍ਰਕਾਸ਼ ਸਿੰਘ ਬਾਦਲ ਵੀ ਖੇਤਰਵਾਦ ਦੇ ਮੁੱਦਿਆਂ ਤੇ punjab ਨਾਲ ਇਨਸਾਫ ਨਹੀਂ ਕਰਾ ਸਕਿਆ, ਨਾ ਇੰਦਰ ਕੁਮਾਰ ਗੁਜਰਾਲ ਨੇ ਇਨਸਾਫ ਕੀਤਾ ਜਿਹੜਾ punjab ਤੋਂ ਆਉਂਦੇ ਸੀ ਤੇ ਪ੍ਰਧਾਨ ਮੰਤਰੀ ਸੀ। ਤੇ ਜਿੱਥੋਂ ਤੱਕ ਗੱਲ ਹੈ ਡਾਕਟਰ ਮਨਮੋਹਨ ਸਿੰਘ ਦੀ, ਮਨਮੋਹਨ ਸਿੰਘ ਦੀ ਜਿਹੜੀ ਸਿਆਸਤ ਸੀ ਉਹ ਬਿਲਕੁਲ ਨਿਰਪੱਖ ਸਿਆਸਤ ਸੀ, ਪਰ ਮਨਮੋਹਨ ਸਿੰਘ ਨਾਲ ਸੰਬੰਧਿਤ ਜਿਹੜੇ ਆਰਥਿਕ ਮੁੱਦੇ ਸੀ ਉਹਦੇ ਤੇ ਮਨਮੋਹਨ ਸਿੰਘ ਨੇ ਜਿੰਨਾ ਕੁਝ ਕਰ ਸਕਦੇ ਸੀ ਉਹ ਬਾਕੀਆਂ ਨਾਲੋਂ ਵੱਧ ਹੀ ਕੀਤਾ। ਦੇਖੋ, ਮਨਮੋਹਨ ਸਿੰਘ ਨੇ ਤਾਂ ਕਿਸਾਨ ਦੇ ਹਰ ਕਿਸਾਨਾਂ ਦਾ ਤੁਹਾਨੂੰ ਯਾਦ ਹੋਣਾ ਦੋ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਵੀ ਮਾਫ ਕਰਤਾ ਸੀ। ਉਹਦੇ 'ਚ punjab ਦੇ ਕਿਸਾਨ ਸਭ ਤੋਂ ਵੱਧ ਉਹ ਉਹ ਫਾਇਦੇ ਦੇ ਵਿੱਚ ਆਏ ਸੀ। ਪਰ ਕੱਲੇ ਮਨਮੋਹਨ ਸਿੰਘ ਤੋਂ ਅਸੀਂ punjab ਦੇ ਲਈ ਉਹ ਸਭ ਕੁਝ ਕਰ ਜਾਂਦੇ ਇਹਦੀ ਆਸ ਵੀ ਨਹੀਂ ਸੀ ਕਰ ਸਕਦੇ, ਕਿਉਂਕਿ ਕੰਟਰੋਲ ਪਾਰਟੀ ਦਾ ਜ਼ਿਆਦਾ ਰਹਿੰਦਾ। ਜਿਵੇਂ bhagwant mann ਦਿੱਲੀ ਵਾਲਿਆਂ ਤੋਂ ਬਾਹਰ ਹੋ ਕੇ ਕੁਝ ਨਹੀਂ ਕਰ ਪਾ ਰਹੇ punjab 'ਚ ਜਿੰਨਾ ਉਹ ਹੋਰ ਕਰ ਸਕਦੇ ਸੀ, ਕਰ ਰਿਹਾ bhagwant mann ਜਿੰਨਾ ਕੁ bhagwant mann ਦਾ ਜ਼ੋਰ ਲੱਗ ਰਿਹਾ। ਇਸੇ ਤਰ੍ਹਾਂ ਮਨਮੋਹਨ ਸਿੰਘ ਆਪਣੇ ਦਮ ਤੇ ਜਿੰਨਾ ਕੁ ਕਰ ਗਏ ਕਰ ਗਏ। ਕਾਂਗਰਸ ਵੱਲੋਂ ਮਨਮੋਹਨ ਸਿੰਘ ਨੂੰ ਖੁੱਲੀ ਛੁੱਟੀ ਨਹੀਂ ਮਿਲੀ ਵੀ ਤੁਸੀਂ punjab ਦੇ ਮੁੱਦੇ ਸਾਰੇ, ਬਿਜਲੀਆਂ ਦਾ ਹੱਕ punjab ਨੂੰ ਦੇ ਦਿਓ ਤੇ ਤੁਸੀਂ ਪਾਣੀਆਂ ਦੇ ਮਸਲੇ ਤੇ punjab ਨੂੰ ਤੁਸੀਂ ਇੱਕ ਆਜ਼ਾਦੀ ਦੇ ਦਿਓ, ਰਿਪੇਰੀਅਨ ਸਟੇਟ ਦਾ ਰੁਤਬਾ ਦੇ ਦਿਓ। ਉਹ ਕਿਸੇ ਨੇ ਨਹੀਂ ਦਿੱਤਾ। ਉਹ ਹੁਣ ਬੀਜੇਪੀ ਇੰਨੇ ਸਮੇਂ ਤੋਂ punjab 'ਚ ਹੈ, ਬੀਜੇਪੀ ਦੀ ਲੀਡਰਸ਼ਿਪ ਦਾ ਇਹ ਕਹਿਣਾ ਹੈ ਕਿ ਅਗਰ ਬੀਜੇਪੀ ਨੂੰ ਮੌਕਾ ਮਿਲੂਗਾ ਤੇ ਬੀਜੇਪੀ punjab ਨੂੰ ਵਿਕਸਿਤ ਕਰੂ। ਹੁਣ ਨਵਾਂ ਸੁਪਨਾ ਵਿਖਾਇਆ ਗਿਆ ਸਾਡੇ ਖੇਤੀਬਾੜੀ ਮੰਤਰੀ ਵੱਲੋਂ ਵੀ ਕਿ ਸਿੰਧੂ ਜਲ ਸਮਝੌਤੇ ਦਾ ਜਿਹੜਾ ਪਾਣੀ ਹੈ ਉਹ ਅਸੀਂ punjab, haryana, himachal ਸਾਰਿਆਂ ਨੂੰ ਦੇ ਦਿਆਂਗੇ। ਉਹ ਤਾਂ ਜਦੋਂ ਆਊਗਾ ਉਦੋਂ ਆਊਗਾ ਉਹ ਪਾਣੀ, ਪਰ ਕਾਨੂੰਨੀ ਤੌਰ ਤੇ ਤਾਂ ਅਗਰ ਸਿੰਧੂ ਜਲ ਸਮਝੌਤੇ ਸਸਪੈਂਡ ਹੋਏ ਨੇ ਤੇ ਜਿਹੜਾ ਉਹ ਪਾਣੀ ਹੈ ਉਹਦਾ ਹੱਕ ਤਾਂ ਫਿਰ punjab ਦਾ ਹੀ ਹੈ ਇਕੱਲਾ। ਉਹ punjab ਤੈਅ ਕਰੇ ਵੀ ਅਸੀਂ ਦੂਜੇ ਸੂਬਿਆਂ ਨੂੰ ਕਿਸ ਤਰ੍ਹਾਂ ਦੇਣਾ ਹੈ, ਮੁਫਤ ਦੇਣਾ ਹੈ ਜਾਂ ਅਸੀਂ ਥੋੜਾ ਬਹੁਤਾ ਉਹਦੇ ਲਈ ਮਾਲੀਆ ਵਸੂਲਣਾ ਹੈ। ਕਿਉਂਕਿ ਜਦੋਂ ਹੜ੍ਹ ਆਉਣੇ ਨੇ, ਅਗਰ ਅਗਰ ਸਿੰਧੂ ਦਾ ਪਾਣੀ punjab ਵਾਲੇ ਪਾਸੇ ਆਉਣਾ ਹੈ ਤੇ ਜਦੋਂ ਹੜ੍ਹ ਆਉਣੇ ਨੇ ਉਹ punjab ਨੇ ਝੱਲਣੇ ਆ। ਹੁਣ ਵੀ ਜਦੋਂ ਜੁਲਾਈ ਅਗਸਤ 'ਚ ਹੜ੍ਹਾਂ ਦਾ ਖਤਰਾ ਹੁੰਦਾ ਹੈ ਤੇ ਨਾ ਰਾਜਸਥਾਨ 'ਚ ਹੜ੍ਹ ਆਉਂਦਾ ਉਹਨਾਂ, ਨਾ ਹਰਿਆਣੇ 'ਚ, punjab ਵਾਲੇ ਪਾਣੀ ਕਰਕੇ ਨਹੀਂ ਆਉਂਦਾ। ਯਮੁਨਾ ਤੋਂ, ਹਥਨੀ ਕੁੰਡ ਬੈਰਾਜ ਤੋਂ ਜਦੋਂ ਜ਼ਿਆਦਾ ਪਾਣੀ ਛੱਡਿਆ ਜਾਂਦਾ ਹੈ ਤੇ ਹਰਿਆਣੇ 'ਚ ਹੜ੍ਹ ਆਉਂਦੇ। Punjab ਦਾ ਹੜ੍ਹ, ਪਹਾੜਾਂ ਦਾ ਹੜ੍ਹ punjab ਹੀ ਝੱਲਦਾ। ਸੋ ਇਹ ਕੋਈ ਇਸ ਤਰੀਕੇ ਦੀ ਵਿਵਸਥਾ ਬਣਨ ਦੀ ਲੋੜ ਹੈ, ਕੇਂਦਰ ਇਸ ਪਾਸੇ ਅਖਤਿਆਰ ਦੇਵੇ punjab ਨੂੰ ਕਿ punjab ਹੈ ਜਿਹੜਾ ਉਹ ਰਿਪੇਰੀਅਨ ਮਾਲਕ ਹੈ punjab, ਤੇ punjab ਰਾਜਸਥਾਨ ਤੋਂ, ਦਿੱਲੀ ਤੋਂ, ਹਰਿਆਣੇ ਤੋਂ ਜ਼ਰੂਰ ਮਾਲੀਆ ਵਸੂਲੇ। ਜਿਵੇਂ ਅਸੀਂ ਕੋਲਾ ਲਿਆਉਂਦੇ ਆ ਨਾ ਦੂਜੇ ਸੂਬਿਆਂ ਤੋਂ ਟੈਕਸ ਅਦਾ ਕਰਕੇ, ਉਸੇ ਤਰ੍ਹਾਂ punjab ਦੇ ਪਾਣੀ ਤੋਂ ਅਸੀਂ ਰੈਵਨਿਊ ਕਰਾਈਏ, ਕਮਾਈਏ ਤੇ punjab ਆਪਣੇ ਆਪ ਖੁਸ਼ਹਾਲ ਹੋ ਜਾਊਗਾ।
ਬਿਲਕੁਲ।
ਪਰ ਚਲੋ ਬੀਜੇਪੀ ਦਾ ਇਹ ਦਾਅਵਾ ਹੈ ਕਿ ਅਸੀਂ punjab ਨੂੰ ਖੁਸ਼ਹਾਲ ਕਰਾਂਗੇ। ਬੀਜੇਪੀ ਜਿੰਨੀ ਦੇਰ akali dal ਦੇ ਨਾਲ ਰਹੀ ਹੈ, ਉਦੋਂ ਅਸੀਂ ਮੰਨਿਆ ਪਿਛਲੇ ਸਮੇਂ 'ਚ ਸੜਕਾਂ ਸੁੜਕਾਂ ਪੁਲ ਪਲ ਬੀਜੇਪੀ ਨੇ ਬਣਾਏ ਨੇ, ਪਰ ਬੀਜੇਪੀ ਨੇ ਜਿਹੜੇ ਸਾਡੇ ਨਿਰੋਲ ਸਾਡੇ ਰੂਹ ਦੇ ਮੁੱਦੇ ਨੇ, ਖੇਤੀਬਾੜੀ ਤੇ ਐਮਐਸਪੀ ਦਾ ਕਾਨੂੰਨ, ਖੇਤੀਬਾੜੀ ਤੇ ਸਾਨੂੰ ਆਤਮ ਨਿਰਭਰ ਬਣਾਉਣਾ, ਸਾਰੀਆਂ ਫਸਲਾਂ ਐਮਐਸਪੀ ਤੇ ਚੱਕਣੀਆਂ, ਸਾਡੇ ਸਰਹੱਦੀ ਕਿਸਾਨਾਂ ਨੂੰ ਮੁਆਵਜ਼ੇ, ਆ ਹੁਣ ਜੰਗ ਵਾਲਾ ਮਾਹੌਲ ਸੀ ਸਾਡੀਆਂ, ਭਾਵੇਂ ਕਹਿ ਤਾ ਵੀ ਤੁਸੀਂ ਖੇਤੀ ਕੱਟ ਲਓ, ਪਰ ਉਹ ਡਰ ਦੀ ਜ਼ਿੰਦਗੀ 'ਚ ਜੀ ਰਹੇ ਨੇ। ਉਹ ਉੱਥੇ ਉਸ ਤਰ੍ਹਾਂ ਦੀ ਖੇਤੀ ਨਹੀਂ ਹੁੰਦੀ ਜਿਵੇਂ ਕਿਸਾਨ ਆਪਣੀ ਪੂਰੀ ਫਰੀਡਮ ਦੇ ਨਾਲ ਖੇਤੀ ਕਰੇ, ਵੀ ਸਵੇਰੇ ਜਾਵੇ ਤੇ ਮੋਟਰ ਵਾਲੇ ਕਮਰੇ 'ਚ ਸ਼ਾਮ ਨੂੰ ਵਾਪਸ ਆਵੇ, ਉੱਥੇ ਆਰਾਮ ਕਰੇ। ਆ ਜੂਨ ਜੁਲਾਈ ਦੀ ਧੁੱਪ ਦੇਖ ਲਓ, ਪੰਤਾਲੀ ਡਿਗਰੀ ਤਾਪਮਾਨ ਹੈ, ਉਹਨੂੰ ਸਵੇਰੇ ਜਾ ਕੇ ਸ਼ਾਮ ਨੂੰ ਮੁੜਨਾ ਪੈਂਦਾ। ਇਹ ਮਤਲਬ ਜਿਹੜੀ ਫਰੀਡਮ ਹੈ ਖੇਤੀ ਦੀ, ਉਹ ਵੀ ਬਹੁਤ ਸਾਰੀ ਕਿਸਾਨੀ ਨੂੰ ਨਸੀਬ ਨਹੀਂ। ਇਸ ਪਾਸੇ ਵੀ ਬਹੁਤ ਸਾਰੀਆਂ ਮੰਗਾਂ punjab ਦੀ ਕਿਸਾਨੀ ਦੀਆਂ ਖੜੀਆਂ ਨੇ। ਸੋ ਬੀਜੇਪੀ ਇਹ ਕਹਿ ਰਹੀ ਹੈ ਕਿ ਅਗਰ ਅਸੀਂ ਆਏ ਤੇ ਅਸੀਂ ਇਹ ਸਾਰਾ ਕੁਝ ਪੂਰਾ ਕਰਾਂਗੇ, ਪਰ ਇਹ ਜਦੋਂ ਸੱਤਾ 'ਚ ਬੀਜੇਪੀ ਆਊ, ਇਹ ਉਦੋਂ ਦੀ ਗੱਲ ਹੈ ਵੀ ਕਿੰਨਾ ਕਰਦੇ ਨੇ, ਕਿੰਨਾ ਨਹੀਂ ਕਰਦੇ।
ਚਲੋ ਵੈਸੇ ਡੱਲਾ ਸਾਹਿਬ, ਕਿੱਡੀ ਹਾਸੋਹੀਣੀ ਗੱਲ ਆ ਵੀ ਬੀਜੇਪੀ ਸੱਤਾ 'ਚ ਆਊਗੀ। ਬੀਜੇਪੀ ਪਿਛਲੇ ਗਿਆਰਾਂ ਸਾਲਾਂ 'ਚੋਂ ਸੱਤਾ 'ਚ ਹੀ ਆ, ਵੀ ਜੇ ਤੁਸੀਂ ਕੁਝ ਕਰਨਾ ਹੋਵੇ ਤੇ ਕਰ ਸਕਦੇ ਹੋ, ਵੀ ਜ਼ਰੂਰੀ ਥੋੜੀ ਆ ਵੀ ਤੁਹਾਡਾ ਮੁੱਖ ਮੰਤਰੀ ਹੋਊਗਾ ਤੇ ਫੇਰ ਹੀ ਕਰਨਾ। ਖੈਰ ਚਲੋ ਆਪਾਂ ਅੱਗੇ ਵਧਦੇ ਹਾਂ ਡੱਲਾ ਸਾਹਿਬ, ਆਪਾਂ ਹੁਣ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਕਰਜ਼ਾ ਲੈ ਲਿਆ, ਹੁਣ ਕਰਜ਼ਾ ਵੀ ਦੇਖੋ ਇਸੇ ਗੱਲ ਨਾਲ ਜੁੜਦਾ, ਆਰਡੀਐਫ ਫੰਡ ਦੇ ਪੈਸੇ ਦੇ ਨਹੀਂ ਰਹੇ ਤੇ ਫਿਰ punjab ਸਰਕਾਰ ਨੇ ਜਿਹੜੇ ਖਰਚੇ ਕਰਨੇ ਆ ਜਾਂ ਜਿਹੜੇ ਉਹਨਾਂ ਲੋਕਾਂ ਨਾਲ ਵਾਅਦੇ ਕੀਤੇ ਹੋਏ ਆ ਵੀ ਬਿਜਲੀ ਦਾ ਬਿੱਲ ਨਹੀਂ ਆਏਗਾ, ਬੱਸਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੇ, ਔਰਤਾਂ ਨੇ, ਉਹਨਾਂ ਦਾ ਸਫ਼ਰ ਮੁਫਤ ਕੀਤਾ ਹੋਇਆ, ਹੋਰ ਕਈ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਉਹਦੇ ਤਹਿਤ ਫਿਰ ਇਹਨਾਂ ਨੇ ਤੇ ਪੈਸੇ ਪੇ ਕਰਨੇ ਹੀ ਆ ਨਾ। ਮਤਲਬ punjab ਸਰਕਾਰ ਤੇ ਪੀਐਸਪੀਸੀਐਲ ਨੂੰ ਦੇ ਹੀ ਰਹੀ ਆ, ਉਹ ਚਿੱਠੀ ਕੱਢ ਦਿੰਦੇ ਹੁੰਦੇ ਸੀਗੇ ਹਰ ਤਿੰਨ ਚਾਰ ਮਹੀਨੇ ਬਾਅਦ ਜੀ ਤੁਹਾਡਾ ਬਕਾਇਆ ਖੜਾ ਹੋ ਗਿਆ punjab ਸਰਕਾਰ ਦਾ, ਤੇ ਕਰਜ਼ਾ ਲੈਣਾ ਪੈਣਾ। ਪਰ ਹੁਣ ਇਸ ਕਰਜ਼ੇ ਦੇ ਉੱਤੇ ਸਿਆਸਤ ਸ਼ੁਰੂ ਹੋ ਗਈ ਆ।
ਦੇਖੋ, ਮੈਂ ਪ੍ਰਗਟ ਸਿੰਘ ਦੀ ਪੋਸਟ ਦੇਖੀ। ਪ੍ਰਗਟ ਸਿੰਘ ਬੜੇ ਸਿਆਣੇ ਲੀਡਰ ਨੇ। ਪ੍ਰਗਟ ਸਿੰਘ ਕਹਿੰਦੇ ਪਿਛਲੇ ਮਹੀਨੇ ਫੇਰ bhagwant mann ਸਰਕਾਰ ਨੇ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਲਿਆ, ਜੋ ਪੰਜਾਬੀਆਂ ਨੂੰ ਵੀਹ ਸੌ ਛਿਆਲੀ ਤੱਕ ਵਾਪਸ ਕਰਨਾ ਪਵੇਗਾ। ਹੁਣ ਪ੍ਰਗਟ ਸਿੰਘ ਇਹ ਲਿਖਣਾ ਭੁੱਲ ਗਏ ਕਿ ਜਦੋਂ ਮੈਂ ਐਜੂਕੇਸ਼ਨ ਮੰਤਰੀ ਸੀ, ਉਦੋਂ ਚਰਨਜੀਤ ਚੰਨੀ ਦੀ ਸਰਕਾਰ ਨੇ ਵੀ ਕਰਜ਼ਾ ਚੱਕਿਆ ਸੀ, ਜਾਂ ਜਦੋਂ ਮੈਂ ਵਿਧਾਇਕ ਸੀ ਕਾਂਗਰਸ ਦਾ, ਉਦੋਂ ਕੈਪਟਨ ਅਮਰਿੰਦਰ ਵੀ ਵਾਰ-ਵਾਰ ਕਰਜ਼ਾ ਚੱਕਦਾ ਸੀ। ਤੇ ਜਿਹੜਾ ਕਰਜ਼ਾ ਪ੍ਰਗਟ ਸਿੰਘ ਜੀ ਤੁਸੀਂ ਕਾਂਗਰਸ ਦੀ ਸਰਕਾਰ ਵੇਲੇ ਚੱਕਿਆ, ਕੈਪਟਨ ਅਮਰਿੰਦਰ ਨੇ, ਚੰਨੀ ਨੇ, ਤੁਹਾਡੀ ਸਰਕਾਰ ਵੇਲੇ ਚੱਕਿਆ ਗਿਆ, ਉਹਦਾ ਉਹ ਉਹਦਾ ਉਹਦੀ ਜਿਹੜੀ ਕਿਸ਼ਤ ਤੇ ਵਿਆਜ ਹੈ ਨਾ, ਉਹ ਅੱਜ bhagwant mann ਅਦਾ ਕਰ ਰਿਹਾ ਤਿੰਨ ਸਾਲਾਂ ਤੋਂ।
ਉਸ
ਤੇ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਚੁੱਕਿਆ ਹੈ, ਉਹ ਪੰਜਾਬੀਆਂ ਨੂੰ ਵੀਹ ਸੌ ਛਿਆਲੀ ਤੱਕ ਵਾਪਸ ਕਰਨਾ ਪਵੇਗਾ। ਤਿੰਨ ਸਾਲਾਂ ਤੋਂ bhagwant mann ਤੁਹਾਡੇ ਚੱਕੇ ਕਰਜ਼ੇ ਵੀ ਮੋੜ ਰਿਹਾ। ਸੋ ਜਿਹੜੀ ਸਿਆਸਤ ਹੈ ਨਾ, ਉਹ ਬਿਲੋ ਦੀ ਬੈਲਟ ਨਹੀਂ ਹੋਣੀ ਚਾਹੀਦੀ। ਇਹ ਨਹੀਂ ਹੋਣਾ ਚਾਹੀਦਾ ਵੀ bhagwant mann ਹੈ ਜਿਹੜਾ ਕੱਲਾ ਉਹੀ punjab ਨੂੰ ਕਰਜ਼ਾਈ ਬਣਾ ਰਿਹਾ ਹੈ। ਇਹ ਲੀਡਰਸ਼ਿਪ ਨੂੰ ਮੰਨਣਾ ਚਾਹੀਦਾ। ਪ੍ਰਗਟ ਸਿੰਘ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਸਾਡੇ ਵੇਲੇ ਵੀ ਕਰਜ਼ੇ ਚੱਕੇ। ਕਰਜ਼ਾ ਕੋਈ ਕਦੋਂ ਚੱਕਦਾ ਹੈ?
ਕਰਜ਼ਾ ਕੋਈ ਉਦੋਂ ਚੱਕਦਾ ਜਦੋਂ ਮਜਬੂਰੀ ਹੁੰਦੀ, ਪਰ ਅਕਾਲੀ ਬੀਜੇਪੀ ਵੇਲੇ ਮਜਬੂਰੀ 'ਚ ਨਹੀਂ ਕਰਜ਼ੇ ਚੱਕੇ ਗਏ। ਉਦੋਂ ਸੜਕਾਂ ਸੁੜਕਾਂ ਬਣਾਤੀਆਂ, ਟੋਲ ਬਣਾਤੇ, ਬਹੁਤੀਆਂ ਸੜਕਾਂ ਦੀ ਪੰਜਾਬੀਆਂ ਨੂੰ ਲੋੜ ਨਹੀਂ ਸੀ। ਸੰਦੀਪ ਜੀ, ਅੱਜ ਚੰਡੀਗੜ੍ਹ ਤੋਂ ਲੁਧਿਆਣੇ ਜਾਣਾ ਹੋਵੇ ਨਾ, ਢਾਈ ਤਿੰਨ ਸੌ ਰੁਪਇਆ ਕਾਰ ਦਾ ਟੋਲ ਦਾ ਦੇਣਾ ਪੈਂਦਾ। ਅਸੀਂ ਮਾੜੀ ਮੋਟੀ ਸਿੰਗਲ ਪੱਟੀ ਵਾਲੀ ਸੜਕ ਤੇ ਵੀ ਕੰਮ ਸਾਰ ਲੈਣਾ ਸੀ। ਦਿੱਕਤ ਕੀ ਹੈ? ਲੀਡਰਾਂ ਨੂੰ ਇਹ ਲੱਗਦਾ ਕਿ ਅਸੀਂ ਕਰਜ਼ਾ ਚੱਕੀਏ, ਵੱਡੀਆਂ ਵੱਡੀਆਂ ਅੱਠ ਅੱਠ ਫੁੱਟੀ ਸੜਕਾਂ ਬਣਾ ਦਈਏ, ਆਲੇ ਦੁਆਲੇ ਅਸੀਂ ਜ਼ਮੀਨਾਂ ਚੱਕ ਲਈਏ। ਉਦਣ ਬਿਆਨ ਦਿੰਦਾ ਸੀ ਨਾ ਸੁਖਬੀਰ ਵੀ ਇਆਲੀ ਐਵੇਂ ਨਹੀਂ ਬਣਿਆ ਵੀ ਮੇਰੇ ਰਾਜ 'ਚ ਮੈਂ ਆ ਵਿਕਾਸ ਕੀਤੀ, ਪਾਰਕ ਆ, ਸੜਕਾਂ ਸੁੜਕਾਂ ਕੱਢੀਆਂ ਤੇ ਇਹਨਾਂ ਦੀਆਂ ਜ਼ਮੀਨਾਂ ਦੇ ਮੁੱਲ ਬਣੇ।
ਜਿਹੜੇ ਬਾਈਪਾਸ ਕੱਢੇ।
ਇਹਦਾ ਮਤਲਬ ਹੈ ਕਿ ਜਦੋਂ ਵੱਡਾ ਹਾਈਵੇ ਨਿਕਲੂ ਤੇ ਲੀਡਰਾਂ ਦੇ ਦੋਸਤ ਮਿੱਤਰ ਆਲੇ ਦੁਆਲੇ ਕਿੱਲੇ ਖਰੀਦ ਲੈਣਗੇ। ਇਹ ਤਾਂ ਹੁਣ ਆਮ ਹੋ ਗਈ ਨਾ। ਪਹਿਲਾਂ ਇਹ ਏਅਰਪੋਰਟਾਂ ਕਰਦੇ ਹੁੰਦੇ ਸੀ ਜੀ, ਲਾਡੋਵਾਲ ਏਅਰਪੋਰਟ ਅਸੀਂ ਲਾਡੋਵਾਲ ਬਣਾਵਾਂਗੇ ਏਅਰਪੋਰਟ, ਉੱਥੇ ਕਿੱਲੇ ਵਿਕ ਗਏ, ਪੰਜ ਪੰਜ ਲੱਖ ਵਾਲਾ ਕਿੱਲਾ ਵੀਹ ਚ ਵਿਕ ਗਿਆ, ਵੀਹ ਲੱਖ ਵਾਲਾ ਪੰਜਾਹ ਚ ਵਿਕ ਗਿਆ, ਤੇ ਉਹ ਲਾਡੋਵਾਲ ਅੱਜ ਤੱਕ ਏਅਰਪੋਰਟ ਨਹੀਂ ਬਣੀ। ਕਾਂਗਰਸ ਵਾਲੇ ਉਸ ਵੇਲੇ ਦੇ ਸੰਸਦੀ ਸਕੱਤਰ, ਉਸ ਵੇਲੇ ਦੇ ਮੰਤਰੀ ਕੈਪਟਨ ਅਮਰਿੰਦਰ ਵੇਲੇ ਦੇ, ਹੁਣ ਪੁੱਛੋ ਕੈਪਟਨ ਅਮਰਿੰਦਰ ਨੂੰ ਵੀ ਕਿੱਥੇ ਆ ਭਾਈ ਤੇਰਾ ਲਾਡੋਵਾਲਾ ਏਅਰਪੋਰਟ, ਲਾਡੋਵਾਲ ਵਾਲਾ ਏਅਰਪੋਰਟ। ਲੋਕਾਂ ਨੂੰ ਬੇਵਕੂਫ ਬਣਾ ਬਣਾ ਕੇ ਇਹ ਲੀਡਰ ਆਪਣੇ ਚੇਲੇ ਚਪਟੇ ਸਾਰੇ ਇਹ ਜ਼ਮੀਨਾਂ ਖਰੀਦਦੇ ਨੇ। ਜੇ ਕਿਸੇ ਨੇ ਨਹੀਂ ਖਰੀਦੀ ਭਾਈ ਉਹ ਤੁਹਾਡੇ ਲਈ ਨਹੀਂ, ਫਿਰ ਤੁਹਾਡਾ ਧੰਨਵਾਦ ਹੈ ਤੇ ਤੁਹਾਨੂੰ ਸਲੂਟ ਵੀ ਹੈ ਵੀ ਤੁਸੀਂ ਇਮਾਨਦਾਰ ਹੋ। ਤੇ ਜਿਨ੍ਹਾਂ ਦੇ ਲੀਡਰਾਂ ਨੇ ਚੇਲੇ ਚਪਟਿਆਂ ਨੇ ਜ਼ਮੀਨਾਂ ਖਰੀਦ ਕੇ ਵੀ ਇੱਥੇ ਏਅਰਪੋਰਟ ਬਣ ਰਿਹਾ ਜੀ ਜ਼ਮੀਨਾਂ ਖਰੀਦ ਲਓ, ਇੱਥੇ ਹਾਈਵੇ ਨਿਕਲ ਰਿਹਾ ਜੀ ਜ਼ਮੀਨਾਂ ਖਰੀਦ ਲਓ। ਜਦੋਂ ਮਾਸਟਰ ਪਲਾਨ ਬਣ ਜਾਂਦੇ ਆ ਨਾ ਜੀ, ਇਹ ਲੀਡਰਾਂ ਤੇ ਅਫਸਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ। ਅਫਸਰ ਆਪਣੇ ਚੇਲੇ ਚਪਾਟਿਆਂ ਨੂੰ ਦੱਸ ਦਿੰਦੇ ਨੇ, ਲੀਡਰ ਆਪਣੇ ਚੇਲੇ ਚਪਾਟਿਆਂ ਨੂੰ ਦੱਸ ਦਿੰਦੇ ਨੇ। ਕਿੱਲਾ ਕਿੱਲਾ ਦੋ ਦੋ ਕਿੱਲੇ ਚੱਕ ਕੇ ਉਹ ਕਿਸਾਨ ਨੂੰ ਲੱਗਦਾ ਵੀ ਲੈ ਮੇਰਾ ਲੱਖ ਵਾਲਾ ਕਿੱਲਾ ਪੱਚੀ ਲੱਖ 'ਚ ਵਿਕਣ ਲੱਗ ਗਿਆ। ਤੇ ਮੁੜ ਕੇ ਜਦੋਂ ਮਾਸਟਰ ਪਲਾਨ ਬਣਨਾ ਹੁੰਦਾ ਫਿਰ ਉਹ ਸਰਕਾਰ ਤੋਂ ਵੱਧ ਪੈਸਿਆਂ 'ਚ ਸਰਕਾਰ ਨੂੰ ਵੇਚ ਦਿੰਦੇ ਆ, ਸਰਕਾਰ ਐਕਵਾਇਰ ਕਰਦੀ ਆ। ਸੋ ਇਸ ਕਰਕੇ ਕਾਂਗਰਸ ਦੀਆਂ ਸਰਕਾਰਾਂ ਵੇਲੇ ਲੁੱਟ ਬਹੁਤ ਹੋਈ, Akali Dal ਵੇਲੇ ਵੀ ਕਰਜ਼ੇ ਲੈ ਲਏ, ਪੁਲ ਸੜਕਾਂ ਬਣਾਈਆਂ ਗਈਆਂ, ਉਦੋਂ ਬੀਜੇਪੀ ਵੀ ਨਾਲ ਸੀ ਕੇਂਦਰ ਚੋਂ। ਓਨਾ ਫਾਇਦਾ punjab ਨੂੰ ਹੋਇਆ ਨਹੀਂ ਇਹਨਾਂ ਸੜਕਾਂ ਦਾ। ਤੁਸੀਂ ਤੁਸੀਂ ਆ ਦਿੱਲੀ ਨੂੰ ਜਾਣਾ ਹੋਵੇ ਨਾ ਜੀ, ਜਿਹੜਾ ਖੰਨੇ ਦੇ ਉੱਪਰੋਂ ਪੁਲ ਨਿਕਲਦਾ ਸ਼ਹਿਰ ਚੋਂ, ਉਹ ਪੁਲ ਤੋਂ ਤੁਹਾਡੀ ਗੱਡੀ ਦੋ ਮਿੰਟ ਚ ਪਾਰ ਹੋ ਜਾਂਦੀ ਹੈ। ਤੇ ਸ਼ਹਿਰ ਵਾਲਾ, ਖੰਨੇ ਸ਼ਹਿਰ ਵਾਲੇ ਨੇ ਅਗਰ ਇੱਕ ਚੌਂਕ ਤੋਂ ਮਲੇਰਕੋਟਲਾ ਰੋਡ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਜਾਣਾ ਹੋਵੇ ਹੇਠਾਂ ਹੇਠਾਂ ਪੁਲ ਦੇ, ਉਹਨੂੰ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ, ਇੰਨਾ ਜਾਮ ਉੱਥੇ ਲੱਗਦਾ ਟ੍ਰੈਫਿਕ ਦਾ। ਇਹ ਅਨਆਰਗੇਨਾਈਜ਼ਡ ਡਿਵੈਲਪਮੈਂਟ, ਆਪ ਮੋਹਾਲੀ ਦੇ ਵਿੱਚ ਇੱਕ ਸਨੀ ਇਨਕਲੇਵ ਹੈ ਇਲਾਕਾ, ਜਿਹਨੇ ਤਾਂ ਪੁਲ ਤੋਂ ਲੰਘਣਾ ਉਹ ਤਾਂ ਮਿੰਟੋ ਮਿੰਟ ਹੀ ਪਹੁੰਚ ਜਾਂਦਾ ਚੰਡੀਗੜ੍ਹ ਖਰੜ ਤੋਂ। ਜਿਹੜਾ ਹੇਠਾਂ ਵੜ ਜਾਂਦਾ ਪੁਲ ਦੇ, ਉਹ ਜਾਮ 'ਚ ਹੀ ਫਸਿਆ ਰਹਿੰਦਾ ਹੈ। ਉੱਪਰ ਐਡੇ ਐਡੇ ਪੁਲ, ਸੜਕਾਂ, ਉੱਥੋਂ ਗੱਡੀਆਂ ਲੰਘਦੀਆਂ ਨੇ ਗਿਣਤੀ ਦੀਆਂ ਚਾਰ, ਤੇ ਥੱਲੇ ਸਾਰੀ ਭੀੜ। ਇਹ ਸਾਰੇ ਸ਼ਹਿਰਾਂ 'ਚ ਇਹ ਹਾਲ ਹੈ। ਜਿਹੜੇ ਇਹਨਾਂ ਨੇ ਉੱਪਰੋਂ ਸੜਕਾਂ ਬਣਾਈਆਂ, ਥੱਲੇ ਜਾਮ ਲਾ ਦਿੰਦੇ ਆ ਉਹ। ਫਿਰ ਸੋਚ ਸਮਝ ਕੇ ਡਿਵੈਲਪਮੈਂਟ ਦਾ ਏਜੰਡਾ ਬਣਾਉਣਾ ਚਾਹੀਦਾ ਹੈ। ਸੋ ਜਿਹੜੀ ਕਰਜ਼ੇ ਦੀ ਗੱਲ ਹੈ ਪ੍ਰਗਟ ਸਿੰਘ ਦੀ, ਕਰਜ਼ਾ ਸਾਰਿਆਂ ਨੇ ਚੱਕਿਆ। ਇਸ ਕਰਕੇ ਇਕੱਲੇ bhagwant mann ਨੂੰ ਕਹਿ ਦਈਏ ਵੀ ਹਜ਼ਾਰ ਕਰੋੜ ਦਾ ਕਰਜ਼ਾ ਚੱਕ ਲਿਆ ਤੇ ਇਹ ਕਾਂਗਰਸੀਆਂ ਤੇ akali dal ਵਾਲਿਆਂ ਦੀ ਦੇਣ ਹੈ। ਕਰਜ਼ਾ ਕਿਸੇ ਇੱਕ ਵਿਅਕਤੀ ਦੇ ਹੱਥ 'ਚ ਨਹੀਂ ਹੈ। bhagwant mann ਇਕੱਲਾ ਵੀ ਇਹ ਕਰਜ਼ਾ ਲਾਹ ਨਹੀਂ ਸਕਦਾ। ਹੁਣ ਇਹ ਕਰਜ਼ਾ ਤਾਂ ਹੁਣ ਰੱਬ ਹੀ ਲਾਹੂਗਾ ਸੰਦੀਪ ਜੀ, ਇਹ ਕਰਜ਼ਾ ਨਹੀਂ ਲੈਣਾ, ਇਹ ਵੱਧਦਾ ਜਾਣਾ ਹੈ। ਇਹ ਹੋ ਸਕਦਾ ਆਉਣ ਵਾਲੇ ਸਮੇਂ 'ਚ ਕੋਈ ਇੱਕ ਅੱਧਾ ਜ਼ਿਲ੍ਹਾ punjab ਦਾ ਵੇਚਣਾ ਪੈ ਜੇ ਸਰਕਾਰਾਂ ਨੂੰ ਵੀ ਭਾਈ ਅਸੀਂ ਆ ਹਰਿਆਣੇ ਦੇ ਨਾਲ ਲੱਗਦਾ ਜ਼ਿਲ੍ਹਾ ਜੇ haryana ਲੈਣ ਜੋਗਾ ਹੈਗਾ ਤਾਂ ਲੈ ਲਓ, ਸਾਨੂੰ ਇੰਨੇ ਕੁ ਪੈਸੇ ਦੇ ਦਿਓ। ਹੋਰ ਕੋਈ ਹੱਲ ਨਹੀਂ ਕਰਜ਼ੇ ਦਾ, ਇਹ ਲੈਣਾ ਹੀ ਪੈਣਾ ਸੰਦੀਪ ਜੀ ਕਰਜ਼ਾ। ਇਹਦੇ ਤੇ ਸਿਆਸਤ ਜਿੰਨੀ ਮਰਜ਼ੀ ਕਰੋ। ਤੁਸੀਂ ਦੇਖੋ ਪ੍ਰਗਟ ਸਿੰਘ ਨੇ ਜਿਹੜੀ ਪੋਸਟ ਪਾਈ, ਉੱਥੇ ਇੱਕ ਨਿਤਿਨ ਕੁਮਾਰ ਵਿਅਕਤੀ ਨੇ, ਉਹਨਾਂ ਨੇ ਪੋਸਟ ਦਾ ਜਵਾਬ ਦਿੱਤਾ। ਉਹ ਕਹਿੰਦੇ ਜਿਹੜਾ ਕਰਜ਼ਾ, ਪ੍ਰਗਟ ਸਿੰਘ ਨੂੰ ਕਹਿ ਰਹੇ ਨੇ, ਜਿਹੜਾ ਕਰਜ਼ਾ ਤੁਹਾਡੀਆਂ ਸਰਕਾਰਾਂ ਚਾਹੇ ਕਾਂਗਰਸ ਚਾਹੇ ਬੀਜੇਪੀ ਚਾਹੇ akali, ਉਹ punjab ਤੇ ਛੱਡ ਕੇ ਗਈਆਂ ਨੇ, ਜਿਹੜਾ punjab ਦਾ ਸੀਐਮ bhagwant mann ਚੁਕਾ ਰਿਹਾ ਹੈ ਉਹਦੇ ਬਾਰੇ ਵੀ ਵਿਚਾਰ ਕੀਤਾ ਜਾਵੇ, ਪ੍ਰਗਟ ਸਿੰਘ ਨੂੰ ਕਿਹਾ ਉਹਨਾਂ ਨੇ। ਹੁਣ ਇਹ ਇਸ ਤਰੀਕੇ ਦੀ ਲੋਕ ਜਾਗਰੂਕ ਨੇ ਸੰਦੀਪ ਜੀ।
ਜੀ। ਤੇ ਡੱਲਾ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਡੋਪ ਟੈਸਟ ਦਾ ਬੜਾ ਰੌਲਾ ਪੈ ਗਿਆ ਵੀ ਕਹਿੰਦੇ ਸਾਰੇ ਵਿਧਾਇਕਾਂ ਦੇ ਡੋਪ ਟੈਸਟ ਕਰਾਓ ਆਪਣੇ ਵਿਧਾਨ ਸਭਾ ਦੇ ਵਿੱਚ। ਇਹੋ ਜਿਹੇ ਕਿਹੜੇ ਸ਼ਖਸ ਆ ਵੀ ਜਿਹੜੇ ਸ਼ੱਕੀ ਹੋ ਗਏ ਵੀ ਇਹ ਕੋਈ ਨਸ਼ਾ ਪੱਤਾ ਕਰਦੇ ਆ ਇਹੋ ਜਿਹਾ, ਕਿਉਂਕਿ ਡੋਪ ਡੋਪ ਟੈਸਟ ਹਮੇਸ਼ਾ ਸ਼ੱਕੀ ਨਸ਼ੇ ਦਾ ਹੀ ਹੁੰਦਾ। ਇਹ ਕੀ ਗੱਲ ਹੈ ਜੀ, ਚੀਮਾ ਸਾਹਿਬ ਏਦਾਂ ਕਿਉਂ ਕਹਿ ਰਹੇ ਆ ਵਿੱਤ ਮੰਤਰੀ ਸਾਡੇ?
ਨਹੀਂ ਦੇਖੋ, ਅਸਲ 'ਚ ਪ੍ਰਗਟ ਸਿੰਘ ਨੇ ਜਿਵੇਂ ਹਜ਼ਾਰ ਕਰੋੜ ਦੀ ਗੱਲ ਕਰਤੀ, ਕੱਲ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ, ਉਹਨੂੰ ਇਹ ਨਹੀਂ ਪਤਾ, ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ, ਵੀ ਕਰਤਾਰ ਸਿੰਘ ਸਰਾਭਾ ਦਾ ਪੂਰਾ ਨਾਮ ਕੀ ਹੈ।
ਹਾਂਜੀ, ਆਪਾਂ ਕੱਲ ਚਰਚਾ ਵੀ ਕੀਤੀ।
ਉਹ ਕੱਲ ਵੀ ਅਸੀਂ ਗੱਲ ਕੀਤੀ ਸੀ, ਉਹ ਵੀਡੀਓ ਬੜੀ ਵਾਇਰਲ ਹੈ ਤੇ ਬੜੀ ਹੈਰਾਨੀ ਹੁੰਦੀ ਹੈ ਵੀ ਆਮ ਆਦਮੀ ਪਾਰਟੀ ਵਾਲਿਓ, ਜਦੋਂ ਤੁਸੀਂ ਰਾਜ ਸਭਾ ਦਾ ਮੈਂਬਰ ਬਣਾਓ, ਇੱਕ ਪਰਫਾਰਮਾ ਬਣਾ ਲਓ ਵੀ ਘੱਟੋ ਘੱਟ ਫੋਟੋਆਂ ਲਾ ਕੇ ਸ਼ਹੀਦਾਂ ਦੀਆਂ ਉਹਨਾਂ ਦੇ ਨਾਂ ਲਿਖਾ ਲਓ ਵੀ ਇਹ ਲਾਲਾ ਲਾਜਪਤ ਰਾਏ ਜੀ ਦਾ ਹੈ, ਇਹ ਸਾਡਾ ਵੀਰ ਹੋਇਆ ਸੀ ਇੱਕ ਅਬਦੁਲ ਹਮੀਦ ਫੌਜੀ ਉਹਦਾ, ਇਹ ਕਰਤਾਰ ਸਿੰਘ ਹੈ, ਭਗਤ ਸਿੰਘ ਦਾ ਤਾਂ ਚਲੋ ਪਤਾ ਹੀ ਹੈ, ਫਿਰ ਸੁਭਾਸ਼ ਚੰਦਰ ਬੋਸ ਦੀ ਫੋਟੋ ਲਾ ਲਓ, ਫਿਰ ਊਧਮ ਸਿੰਘ ਦੀ ਫੋਟੋ ਲਾ ਲਓ, ਫਿਰ ਚਾਚਾ ਕਿਸ਼ਨ ਸਿੰਘ ਦੀ ਫੋਟੋ ਲਾ ਲਓ, ਪਗੜੀ ਸੰਭਾਲ ਜੱਟਾ ਲਹਿਰ ਬਾਰੇ ਪੁੱਛ ਲਓ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਸੀ, ਸਾਡੇ ਨਾਮਧਾਰੀ ਭਾਈਚਾਰੇ ਦੇ ਕੂਕਾ ਸ਼ਹੀਦਾਂ ਦੀ ਲਹਿਰ ਹੈ ਇਹ।
ਸ਼ਹੀਦ, ਹਾਂ, ਇਹ ਸ਼ਹੀਦ ਭਗਤ ਸਿੰਘ ਹੈ, ਇਹ ਕਰਤਾਰ ਸਿੰਘ।
ਕਿਉਂਕਿ ਜਦੋਂ ਤੁਸੀਂ ਸ਼ਹੀਦਾਂ ਤੇ ਨਾਂ ਤੇ ਸਹੁੰ ਚੱਕਦੇ ਹੋ, ਤੁਸੀਂ ਗੱਲ-ਗੱਲ ਤੇ ਕਹਿੰਦੇ ਹੋ ਵੀ ਅਸੀਂ ਇਨਕਲਾਬੀ ਪਾਰਟੀਆਂ, ਸ਼ਹੀਦਾਂ ਦੀ ਪਾਰਟੀਆਂ, ਤੇ ਜਿਹੜੇ ਤੁਹਾਡੇ ਐਮਐਲਏ ਜਾਂ ਰਾਜ ਸਭਾ ਦੇ ਮੈਂਬਰ ਨੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਉਹ ਤੁਹਾਡਾ ਪਬਲਿਕਲੀ ਤੁਹਾਡੇ ਤੇ ਸਵਾਲ ਨਾ ਖੜੇ ਹੋਣ। ਹੁਣ ਸੰਦੀਪ ਜੀ, ਤੁਸੀਂ ਮੰਨੋ ਇਸ ਗੱਲ ਨੂੰ, ਲੁਧਿਆਣਾ ਜ਼ਿਮਨੀ ਚੋਣ ਦਾ ਫੈਸਲਾ ਕਰਤਾਰ ਸਿੰਘ ਸਰਾਭੇ ਨੇ ਕਰਨਾ ਹੈ। ਹੁਣ ਲੋਕ ਬਾਰ-ਬਾਰ ਇਹ ਆਪਣੇ ਦਿਲ 'ਚ ਲਿਆਉਣਗੇ ਵੀ ਭਾਈ ਜਿਹੜੇ ਰਾਜ ਸਭਾ ਮੈਂਬਰ ਨੂੰ ਕਰਤਾਰ ਸਿੰਘ ਸਰਾਭੇ ਦਾ ਨਾਂ ਨਹੀਂ ਪਤਾ, ਉਹ ਇਸ ਹਲਕੇ ਦਾ ਵਿਕਾਸ ਕੀ ਕਰੂ ਲੁਧਿਆਣੇ ਦਾ।
ਬਿਲਕੁਲ।
ਤੁਸੀਂ ਕੁਝ ਕਹਿਣਾ ਸੀ?
ਮੈਂ ਇਹੀ ਗੱਲ ਕਹਿਣ ਲੱਗਿਆ ਸੀਗਾ ਵੀ ਜਿੱਦਾਂ ਆਮ ਆਦਮੀ ਪਾਰਟੀ ਨੇ ਜਦੋਂ punjab ਵਾਲੀ ਚੋਣ ਜਿੱਤੀ ਨਾ, ਤੇ ਬਾਨਵੇਂ ਐਮਐਲਏਜ਼ ਜਿਹੜੇ ਬਣੇ ਆ, ਹੁਣ ਇਹਨਾਂ ਚੋਂ ਕੁਝ ਤਾਂ ਪੰਦਰਾਂ ਸੋਲਾਂ ਉਹ ਸੀ ਜਿਹੜੇ ਪਹਿਲਾਂ ਜਿੱਤ ਗਏ ਸੀ ਇੱਕ ਵਾਰੀ ਦੋ ਹਜ਼ਾਰ ਸਤਾਰਾਂ 'ਚ। ਨਵਿਆਂ ਨੂੰ ਮੈਂ ਇਹ ਖਬਰ ਸੁਣੀ ਸੀ ਬਕਾਇਦਾ ਤੌਰ ਤੇ ਇਹਨਾਂ ਨੇ ਟ੍ਰੇਨਿੰਗ ਦਿੱਤੀ ਸੀ ਵੀ ਤੁਸੀਂ ਵਿਧਾਨ ਸਭਾ 'ਚ ਬੋਲਣਾ ਕਿੱਦਾਂ, ਤੁਸੀਂ ਜ਼ੀਰੋ ਆਵਰ ਦੇ ਵਿੱਚ ਸਵਾਲ ਕਿੱਦਾਂ ਕਰਨਾ, ਤੁਸੀਂ ਆਪਣੇ ਮੁੱਦੇ ਚੁੱਕਣੇ ਕਿੱਦਾਂ ਆ। ਜੇ ਤੁਸੀਂ ਇੰਨਾ ਸੋਚਦੇ ਸੀਗੇ ਤੇ ਘੱਟੋ ਘੱਟ ਆਹ ਬੇਸਿਕ ਚੀਜ਼ ਜਿੱਥੋਂ ਤੁਹਾਡੀ ਸਿਆਸਤ ਸ਼ੁਰੂ ਹੁੰਦੀ ਆ ਇਹ ਵੀ ਦੱਸ ਦਿੰਦੇ, ਵੈਸੇ ਜਿੱਦਾਂ ਤੁਸੀਂ ਗੱਲ ਕਰ ਹੀ ਰਹੇ ਹੋ।
ਕਈ ਵਾਰੀ ਚਲੋ ਜਨਰਲ ਨੌਲੇਜ ਦੀ ਘਾਟ ਹੁੰਦੀ ਹੈ, ਪਰ ਇੰਨੀ ਘਾਟ ਨਹੀਂ ਆਪਾਂ ਮੰਨ ਸਕਦੇ ਵੀ ਕਿਸੇ ਵਿਅਕਤੀ ਨੂੰ ਉਹ punjab ਦਾ ਜੰਪਲ ਹੋਵੇ, punjab ਦਾ ਰਾਜ ਸਭਾ ਮੈਂਬਰ ਹੋਵੇ,
ਨਹੀਂ, ਉਹ ਫਿਰ ਰਹਿਣ ਵਾਲੇ ਸ਼ਹਿਰ ਲੁਧਿਆਣੇ ਦੇ ਹੀ ਆ ਉਹ।
ਹਾਂ ਰਹਿਣ ਵਾਲੇ ਸ਼ਹਿਰ ਲੁਧਿਆਣੇ ਦੇ ਹੋਣ ਤੇ ਫਿਰ ਮਤਲਬ ਇਹ ਬੜੀ ਦੁੱਖ ਜਿਹੀ ਵਾਲੀ ਗੱਲ ਹੈ। ਇਹ ਤਾਂ ਫਿਰ ਕਈ ਚੀਜ਼ਾਂ ਨਾਲ ਸੰਦੀਪ ਜੀ, ਹੁਣ ਕਿਸੇ ਵਿਅਕਤੀ ਨੂੰ ਇਹੀ ਨਾ ਪਤਾ ਹੋਵੇ punjab 'ਚ ਜ਼ਿਲ੍ਹੇ ਕਿੰਨੇ ਆ, ਇਹ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਜਨਰਲ ਨੌਲੇਜ ਦੇ ਤੌਰ ਦੇ ਉੱਤੇ ਇਹ ਮੰਨੀਆਂ ਜਾਂਦੀਆਂ ਵੀ ਇਹ ਤਾਂ ਪਤਾ ਹੀ ਹੈ, ਇਹ ਤਾਂ ਪਤਾ ਹੋਣਾ ਲਾਜ਼ਮੀ ਹੈ। ਜੇ ਤੁਹਾਨੂੰ ਇਹ ਨਹੀਂ ਪਤਾ, ਜੇ ਪੰਜਾਬੀ ਪੰਜਾਬੀ ਬੰਦੇ ਨੂੰ ਊੜਾ ਆੜਾ ਹੀ ਨਹੀਂ ਆਉਂਦਾ, ਫਿਰ ਉਹਦੇ ਤੇ ਤਾਂ ਸਵਾਲ ਖੜਾ ਹੋਊਗਾ ਨਾ ਵੀ ਯਾਰ ਚੰਗਾ ਪੰਜਾਬੀ ਆ, ਤੈਨੂੰ ਊੜਾ ਆੜਾ ਨਹੀਂ ਆਉਂਦਾ। ਇਸ ਜਿਵੇਂ ਹਿੰਦੀ ਬੈਲਟ ਹੈ, ਉੱਥੇ ਕਾ ਖਾ ਗਾ ਆਉਣਾ ਚਾਹੀਦਾ ਸਾਰਿਆਂ ਨੂੰ। ਸੋ ਇਹ ਬੁਨਿਆਦੀ ਜਿਹੀਆਂ ਗੱਲਾਂ ਨੇ। ਇਹ ਬੱਚੇ ਨੂੰ, ਜਿਵੇਂ ਛੋਟੇ ਬੱਚੇ ਨੂੰ ਸਭ ਤੋਂ ਪਹਿਲਾਂ ਅਸੀਂ punjab 'ਚ ਊੜਾ ਆੜਾ ਸਿਖਾਉਂਦੇ ਆ। ਹੁਣ ਜਿਹੜੀ ਤੁਹਾਡੀ ਗੱਲ ਸੀ ਸੰਦੀਪ ਜੀ ਹਰਪਾਲ ਚੀਮੇ ਵਾਲੀ, ਹਰਪਾਲ ਚੀਮਾ ਨੇ ਵੱਡਾ ਇਲਜ਼ਾਮ ਲਾਤਾ ਵੀ ਆਹ ਵਿਰੋਧੀ ਵਾਲਿਆਂ ਦਾ ਇਹਨਾਂ ਦਾ ਡੋਪ ਟੈਸਟ ਕਰਾਓ, ਕਿਉਂਕਿ ਰਾਜਾ ਵੜਿੰਗ ਲਗਾਤਾਰ ਅਫੀਮ ਦੀ ਖੇਤੀ ਦੀ ਵਕਾਲਤ ਕਰ ਰਹੇ ਨੇ ਕਿ ਅਫੀਮ ਦੀ ਖੇਤੀ punjab 'ਚ ਆ ਗਈ ਤੇ punjab ਬਹੁਤ ਖੁਸ਼ਹਾਲ ਹੋ ਜੂ, ਅਸੀਂ ਰਵਾਇਤੀ ਨਸ਼ਿਆਂ ਤੋਂ ਬਚ ਜਾਂਗੇ। ਹਰਪਾਲ ਚੀਮਾ ਦੇ ਬਿਆਨ ਦੇ ਨਾਲ ਵੀ ਮੈਂ ਸਹਿਮਤ ਨਹੀਂ।
ਜੀ।
ਜੇ ਟੈਸਟ ਕਰਾਉਣਾ ਹੈ ਡੋਪ ਟੈਸਟ ਹਰਪਾਲ ਚੀਮਾ ਜੀ, ਤੇ ਸਾਰਿਆਂ ਦਾ ਕਰਾਓ, ਸਾਰੇ ਮੰਤਰੀ ਮੰਡਲ ਦਾ ਕਰਾਓ, ਸਾਰੇ ਐਮਐਲਏਆਂ ਦਾ ਕਰਾਓ, ਤੁਸੀਂ ਪੱਤਰਕਾਰਾਂ ਦਾ ਵੀ ਕਰਾ ਲਓ, ਮੇਰਾ ਵੀ ਕਰਾ ਲਓ, ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੀ ਗੱਲ ਹੈ ਡੋਪ ਟੈਸਟ ਦੀ, ਫਿਰ ਉਹ ਸਾਰਿਆਂ ਦੀ ਹੋਵੇ।
ਬਿਲਕੁਲ।
ਆਪਾਂ ਚੁਣ ਕੇ ਕਿਸੇ ਬਾਰੇ ਕਹੀਏ ਉਹ ਚੰਗਾ ਨਹੀਂ ਲੱਗਦਾ। ਜਿੱਥੋਂ ਤੱਕ ਗੱਲ ਰਹਿ ਗਈ ਰਾਜਾ ਵੜਿੰਗ ਦੀ, ਰਾਜਾ ਵੜਿੰਗ ਨੂੰ ਵੀ ਥੋੜਾ ਜਿਹਾ ਅਫੀਮ ਦੀ ਖੇਤੀ ਦੇ ਸਬੰਧ ਚ ਪੜ੍ਹਨਾ ਲਿਖਣਾ ਚਾਹੀਦਾ ਹੈ, ਟੈਕਨੀਕਲ। ਹੁਣ ਜਿਸ ਤਰ੍ਹਾਂ ਡਾਕਟਰ ਗਾਂਧੀ ਵੀ ਪਹਿਲਾਂ ਕਹਿੰਦੇ ਸੀ ਬੜੇ ਸਿਆਣੇ ਵਿਅਕਤੀ ਨੇ, ਡਾਕਟਰ ਨਵਜੋਤ ਕੌਰ ਨੇ ਵੀ ਜ਼ਿਕਰ ਕੀਤਾ ਇੱਕ ਦੋ ਵਾਰੀ, ਬੜੇ ਸਮਝਦਾਰ ਨੇ ਉਹ ਵੀ, ਰਾਜਾ ਵੜਿੰਗ ਵੀ ਬੜੇ ਸਿਆਣੇ ਨੇ ਵੀ punjab 'ਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਪਰ ਇਹ ਲੋਕਾਂ ਨੂੰ ਜਾਗਰੂਕ ਨਹੀਂ ਕਰਦੇ। ਸੰਦੀਪ ਜੀ, ਅਗਰ punjab 'ਚ ਅਫੀਮ ਦੀ ਖੇਤੀ ਲਾਜ਼ਮੀ ਹੋ ਗਈ ਤੇ ਉਹ ਮਸਾਂ ਚਾਰ ਪੰਜ ਹਜ਼ਾਰ ਏਕੜ 'ਚ ਹੀ ਹੋ ਸਕਣੀ ਹੈ, ਇਸ ਤੋਂ ਜ਼ਿਆਦਾ ਨਹੀਂ।
Punjab 'ਚ ਅਸੀਂ ਤੇਤੀ ਲੱਖ ਹੈਕਟੇਅਰ 'ਚ ਝੋਨਾ ਬੀਜਦੇ ਹਾਂ, ਬੱਤੀ, ਤੇਤੀ, ਚੌਂਤੀ ਲੱਖ ਹੈਕਟੇਅਰ 'ਚ ਅਸੀਂ ਕਣਕ ਬੀਜਦੇ ਹਾਂ। ਜੇ ਅਫੀਮ ਦੀ ਖੇਤੀ ਮਨਜ਼ੂਰ ਹੁੰਦੀ ਹੈ, ਉਹ ਮਸਾਂ ਚਾਰ ਪੰਜ ਹਜ਼ਾਰ ਏਕੜ 'ਚ ਹੀ ਹੋਣੀ ਹੈ। ਉਹ ਅਸੀਂ ਇਹ ਨਹੀਂ ਵੀ ਜਿੱਥੇ ਜਿੱਥੇ ਝੋਨਾ ਬੀਜਦੇ ਹਾਂ ਅਸੀਂ ਅਫੀਮ ਬੀਜਣ ਲੱਗ ਜਾਂਗੇ। ਉਹ ਬਹੁਤ ਸਿਕਿਉਰਿਟੀ 'ਚ ਬੀਜੀ ਜਾਣੀ ਹੈ, ਇੱਕ ਇੱਕ ਫੁੱਲ ਪੱਤੇ ਦਾ ਹਿਸਾਬ ਰਹਿਣਾ ਹੈ। ਇਹ ਕਹਿਣਾ ਵੀ ਬੇਵਕੂਫੀ ਹੈ ਕਿ ਜੇ ਅਸੀਂ ਰਵਾਇਤੀ, ਜੇ ਅਸੀਂ ਕੈਮੀਕਲ ਨਸ਼ਿਆਂ ਤੋਂ ਬਚਣਾ ਹੈ ਤੇ ਅਸੀਂ ਅਫੀਮ ਦੀ ਖੇਤੀ ਕਰ ਲਈਏ, ਵੀ ਭੁੱਕੀ, ਡੋਡੇ, ਅਫੀਮ, ਰਵਾਇਤੀ ਨਸ਼ਿਆਂ ਤੋਂ ਅਸੀਂ ਬਚ ਜਾਂਗੇ, ਇਹ ਵੀ ਮਾੜੇ ਨੇ। ਇਹ ਇਹ ਕੋਈ ਸਾਇੰਸ ਐਦਾਂ ਦੀ ਨਹੀਂ ਆਈ ਅੱਜ ਤੱਕ ਜਿਹੜੀ ਇਹ ਕਵੇ ਕਿ ਕੋਈ ਵੀ ਨਸ਼ਾ ਮਨੁੱਖ ਦੇ ਸਰੀਰ ਲਈ ਚੰਗਾ ਹੈ। ਐਡਿਕਸ਼ਨ ਹੈ ਨਾ ਜਿਹੜੀ, ਉਹ ਭਾਵੇਂ ਅਫੀਮ ਦੀ ਹੈ, ਭੁੱਕੀ ਦੀ ਹੈ। ਅਸੀਂ ਕਹੀਏ ਵੀ ਕੈਮੀਕਲ ਦੀ ਜਗ੍ਹਾ ਅਫੀਮ ਖਾ ਲਓ ਜੀ, ਇਹਦੇ ਨਾਲ ਬੰਦਾ ਬਚ ਜਾਂਦਾ ਹੈ, ਲੰਬੀ ਉਮਰ ਜਿਉਂਦਾ ਹੈ, ਸਭ ਗਲਤ ਹੈ। ਇਹਦਾ ਕੋਈ ਮੈਡੀਕਲ ਐਵੀਡੈਂਸ ਨਹੀਂ ਹੈ, ਇਹਦਾ ਮੈਡੀਕਲ ਐਵੀਡੈਂਸ ਨਹੀਂ ਹੈ। ਹਾਂ, ਅਸੀਂ ਜਿਹੜੀ ਸਾਡੀ ਐਗਰੀਕਲਚਰ 'ਚ ਜ਼ਹਿਰਾਂ ਆ ਗਈਆਂ, ਰਸਾਇਣ ਆ ਗਏ, ਸਾਡੇ ਕੇਲੇ ਦੇ ਉੱਤੇ ਮਸਾਲਾ, ਸਾਡੇ ਅੰਬ ਤੇ ਮਸਾਲਾ, ਸਾਡੇ ਸੇਬ ਤੇ ਉਹ ਕੀ ਪਾਲਿਸ਼ ਜਿਹੀ ਲੱਗੀ ਹੁੰਦੀ ਹੈ, ਸਾਡੇ ਖਰਬੂਜਿਆਂ ਤੇ ਟੀਕੇ, ਸਾਡੇ ਤਰਬੂਜਾਂ ਤੇ ਟੀਕੇ, ਸਾਡੀ ਇਲਾਇਚੀ ਕੈਮੀਕਲ 'ਚ ਡੁਬੋ ਕੇ ਉੱਤੋਂ ਲਾਲ ਕੀਤੀ।
ਵੈਕਸ ਕਰ ਦਿੰਦੇ।
ਮਤਲਬ ਤੁਸੀਂ ਕੋਈ ਚੀਜ਼, ਅਦਰਕ ਤੇਜ਼ਾਬ ਪਾ ਪਾ ਧੋਈ ਜਾ ਰਹੇ, ਗੋਭੀ ਦੇ ਉੱਤੇ ਸਪਰੇਆਂ ਛਿੜਕ ਛਿੜਕ ਕੇ, ਭਿੰਡੀਆਂ ਤੇ, ਅਸੀਂ ਉਹਦੇ ਨਾਲ ਮਰ ਰਹੇ ਹਾਂ। ਅਸਲ 'ਚ ਜਿਹੜੇ ਇੰਨੇ ਜ਼ਿਆਦਾ ਹਾਰਟ ਅਟੈਕ ਹੁੰਦੇ ਨੇ, ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ, ਜਿਹੜਾ ਇਹ ਕੁਦਰਤੀ ਰਸਾਇਣ ਨੇ ਸਾਡੇ ਹਰੀ ਕ੍ਰਾਂਤੀ ਦਾ ਮਾੜਾ ਅਸਰ ਅਸੀਂ ਦੇਖ ਰਹੇ ਹਾਂ, ਇਹਦੇ ਤੋਂ ਬਚਣ ਦੀ ਲੋੜ ਹੈ। ਜਿਹੜਾ ਕੈਮੀਕਲ, ਜਿਹੜਾ ਆਹ ਚਿੱਟਾ ਚੁੱਟਾ, ਉਹ ਠੀਕ ਹੈ, ਇਹ ਨਸ਼ਾ ਮਾੜਾ ਹੈ, ਸ਼ਰਾਬ ਵੀ ਮਾੜੀ ਹੈ, ਪਰ ਸ਼ਰਾਬ ਕਿਉਂਕਿ ਲੀਗਲ ਹੈ, ਇਸ ਕਰਕੇ ਲੋਕ ਸੇਵਨ ਕਰਦੇ ਆ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਸ਼ਰਾਬ ਡੋਪ ਟੈਸਟ 'ਚ ਆਉਂਦੀ ਹੈ ਜਾਂ ਨਹੀਂ। ਜੇ ਸ਼ਰਾਬ ਡੋਪ ਟੈਸਟ 'ਚ ਆ ਗਈ, ਫਿਰ ਤਾਂ ਕੋਈ ਟਾਵਾਂ ਟਾਵਾਂ ਹੀ ਸੁੱਕਾ ਨਿਕਲੂ ਡੋਪ ਟੈਸਟ ਚੋਂ।
ਹਾਂ।
ਅੱਛਾ ਸੰਦੀਪ ਜੀ, ਹੁਣ ਇਹ ਹੈ ਕਿ ਰਾਜਾ ਵੜਿੰਗ ਵੀ, ਨਵਜੋਤ ਕੌਰ ਸਿੱਧੂ ਵੀ, ਡਾਕਟਰ ਧਰਮਵੀਰ ਗਾਂਧੀ ਵੀ, ਇਹ ਲੋਕਾਂ ਨੂੰ ਦੱਸਣ ਵੀ ਤੇਤੀ ਲੱਖ ਹੈਕਟੇਅਰ ਚ ਨਹੀਂ ਬੀਜ ਬੀਜੀ ਜਾ ਸਕਦੀ ਅਫੀਮ। ਅਗਰ ਚਾਰ ਪੰਜ ਹਜ਼ਾਰ ਏਕੜ ਚ ਅਫੀਮ ਹੋਣੀ ਹੈ, ਉਹਦੇ ਨਾਲ ਪੂਰੀ ਪੰਜਾਬੀ ਦੀ, ਪੂਰੀ Punjab, ਪੂਰੀ ਕਿਸਾਨੀ ਦੀ ਆਰਥਿਕਤਾ ਨਹੀਂ ਤਕੜੀ ਹੋਣੀ ਤੇ ਉਹ ਬਹੁਤ ਸਿਕਿਉਰਿਟੀ 'ਚ ਖੇਤੀ ਹੋਣੀ ਹੈ। ਇਹ ਨਹੀਂ ਹੈਗਾ ਵੀ ਜੇ ਕੋਈ ਖੇਤੀ ਕਰ ਰਿਹਾ ਅਫੀਮ ਦੀ, ਉਹ ਜਿਹਨੂੰ ਮਰਜ਼ੀ ਵੰਡੀ ਜਾਵੇ, ਉਹਦੇ ਤੇ ਵੀ ਪਰਚਾ ਪਊਗਾ ਐਨਡੀਪੀਐਸ ਐਕਟ ਦਾ। ਇਸ ਕਰਕੇ ਜਿਵੇਂ ਕੈਪਟਨ ਅਮਰਿੰਦਰ ਵਾਲੀ ਗੱਲ ਹੋ ਗਈ ਵੀ ਮੈਂ ਘਰ ਘਰ ਨੌਕਰੀ ਦੇ ਦੇਣੀ, ਆਮ ਆਦਮੀ ਪਾਰਟੀ ਵਾਲੇ ਨੇ ਕਿਹਾ ਸੀ ਸਾਰਿਆਂ ਦਾ ਬਿੱਲ ਮਾਫ ਕਰ ਦਿਆਂਗੇ, ਇਹ ਤਾਂ ਕਰ ਗਏ, ਪਰ ਕਈ ਵਾਅਦੇ ਆਪ ਦੇ ਵੀ ਨਹੀਂ ਪੂਰੇ। ਇਹ ਪਤਾ ਨਹੀਂ ਕਿੰਨੇ ਚੌਦਾਂ ਪੰਦਰਾਂ ਹਜ਼ਾਰ ਕਹਿੰਦੇ ਸੀ ਮੁਹੱਲਾ ਕਲੀਨਿਕ ਬਣਾ ਦਿਆਂਗੇ, ਉਹ ਹਜ਼ਾਰ ਤੇ ਆ ਗਈ, ਧੂੰਆਂ ਨਿਕਲ ਗਿਆ, ਹਜ਼ਾਰ ਤੋਂ ਵੀ ਘੱਟ ਹੈ। ਚਲੋ ਫੇਰ ਵੀ ਕੁਝ ਬਣੇ।
ਮਤਲਬ ਸੁੱਕੇ ਖੇਤਾਂ 'ਚ ਜੇ ਪੰਜ ਸੱਤ ਗੰਨੇ ਵੀ ਕੋਈ ਬੀਜ ਗਿਆ ਤੇ ਮਾੜਾ ਮੋਟਾ ਤਾਂ ਮਿੱਠੇ ਜੋਗਾ ਕੰਮ ਹੋ ਜੂ। ਸੋ ਅੱਠ ਨੌ ਸੌ ਮੁਹੱਲਾ ਕਲੀਨਿਕ ਬਣਾਏ, ਉਹ ਵੀ ਠੀਕ ਹੈ, ਚਲੋ ਪੰਦਰਾਂ ਹਜ਼ਾਰ ਨਹੀਂ ਵੀ ਜੇ ਬਣਾ ਸਕੇ।
ਹੂੰ
ਬਵੰਜਾ ਤਰਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਮੁਫਤ ਬਿਜਲੀ, ਜ਼ੀਰੋ ਬਿੱਲ ਆ ਰਿਹਾ, ਹਜ਼ਾਰ ਰੁਪਇਆ ਵੀ ਦੇ ਦੇਣਗੇ ਮੈਨੂੰ ਲੱਗਦਾ ਹੈ ਮਹਿਲਾਵਾਂ ਦੇ ਖਾਤੇ 'ਚ ਛੇਤੀ ਕਿਤੇ ਆ ਕੇ।
ਜੀ
ਸੋ ਪਾਣੀ ਪੂਣੀ ਟੇਲਾਂ ਤੱਕ ਪਹੁੰਚਾਇਆ, ਪਰ ਸਾਰਾ ਕੁਝ ਇਹਨਾਂ ਨੇ ਵੀ ਨਹੀਂ ਕੀਤਾ, ਇਹਨਾਂ ਤੋਂ ਹੋਇਆ ਨਹੀਂ। ਇਸੇ ਤਰ੍ਹਾਂ ਹੁਣ ਜਿਹੜਾ ਇਲਜ਼ਾਮ ਲੱਗਿਆ, ਰਾਜਾ ਵੜਿੰਗ ਨੇ ਵੀ ਪਲਟਵਾਰ ਕੀਤਾ। ਰਾਜਾ ਵੜਿੰਗ ਨੇ ਇਹਨਾਂ ਤੇ ਪਲਟਵਾਰ ਕਰਤਾ ਵੀ ਇਹ ਝੂਠੇ ਦੋਸ਼ਾਰੋਪਣ ਨਾਲ, ਸਵਾਲ ਚੁੱਕਣ ਨਾਲ ਕੁਝ ਨਹੀਂ ਹੋਣਾ, ਤੁਹਾਡੀ ਸਰਕਾਰ ਫੇਲ ਹੈ। ਰਾਜਾ ਵੜਿੰਗ ਵੀ ਪਲਟਵਾਰ ਕਰ ਰਿਹਾ। ਔਰ ਕਾਂਗਰਸ ਦੇ ਉਹ ਜਿਹੜੇ ਆਦਮਪੁਰ ਦੇ ਐਮਐਲਏ ਨੇ, ਸੁਖਵਿੰਦਰ ਹੈ ਸ਼ਾਇਦ ਉਹਨਾਂ ਦਾ ਨਾਮ,
ਸੁਖਵਿੰਦਰ ਕੋਟਲੀ।
ਹਾਂ ਸੁਖਵਿੰਦਰ ਕੋਟਲੀ ਸਾਹਿਬ, ਕੋਟਲੀ ਕੋਟਲੀ ਮੈਨੂੰ ਪਤਾ ਸੀ, ਹਾਂ ਦੋ ਕੋਟਲੀ ਨੇ ਬੜੇ ਮਸ਼ਹੂਰ ਨੇ, ਇੱਕ ਆਪਣੇ ਗੁਰਕੀਰਤ ਕੋਟਲੀ ਤੇ ਇੱਕ ਸੁਖਵਿੰਦਰ ਕੋਟਲੀ। ਉਹ ਸੁਖਵਿੰਦਰ ਕੋਟਲੀ ਨੇ ਵੀ ਸਿਰੇ ਲਾਤਾ ਕੰਮ, ਉਹ ਕਹਿੰਦਾ ਸਾਰਿਆਂ ਦਾ ਕਰਾਓ, ਫਿਰ ਤੁਹਾਡੇ ਮੰਤਰੀਆਂ ਮੰਤਰੀਆਂ ਐਮਐਲਏ ਦਾ ਉੱਥੋਂ ਸ਼ੁਰੂ ਕਰੋ ਕੰਮ। ਸੋ ਇੱਕ ਇਹ ਇਲਜ਼ਾਮਾਂ ਦੀ ਸਿਆਸਤ, ਕਿਉਂਕਿ ਲੁਧਿਆਣਾ ਜ਼ਿਮਨੀ ਚੋਣ ਹੈ।
ਜੀ
ਹੁਣ ਲੁਧਿਆਣਾ ਜ਼ਿਮਨੀ ਚੋਣ ਦੀ ਤੁਹਾਨੂੰ ਦੱਸਾਂ ਮੈਂ ਸੰਦੀਪ ਜੀ, ਉੱਥੇ ਸਤਾਰਾਂ ਵਾਰਡ ਨੇ ਹਲਕੇ ਪੱਛਮੀ 'ਚ। ਸਤਾਰਾਂ ਵਾਰਡਾਂ ਦੇ ਵਿੱਚ ਰਾਤ ਨੂੰ ਤੁਸੀਂ ਅਸਮਾਨ ਦੇਖੋ ਤਾਰੇ ਹੀ ਤਾਰੇ, ਤੇ ਜੇ ਤੁਸੀਂ ਦਿਨੇ ਮੁਹੱਲੇ ਗਲੀਆਂ ਦੇਖ ਲਓ ਛੱਤ ਤੇ ਚੜ੍ਹ ਕੇ ਥੱਲੇ ਤਾਰੇ ਹੀ ਤਾਰੇ। ਇੰਨੇ ਸਟਾਰ ਪ੍ਰਚਾਰਕ ਤੁਰੇ ਫਿਰਦੇ ਨੇ, ਦਿਨੇ ਹੀ ਤਾਰਾ ਪ੍ਰਚਾਰਕ ਦਿਖਦੇ ਰਹੇ ਉੱਥੇ। ਹਰ ਪਾਰਟੀ ਦੇ ਆਪਣੇ ਦੋ ਦੋ ਤਿੰਨ ਤਿੰਨ ਚਾਰ ਚਾਰ ਤਾਰਾ ਪ੍ਰਚਾਰਕ ਵਾਰਡਾਂ 'ਚ ਉਤਾਰ ਰੱਖੇ ਨੇ। ਕਈ ਤਾਰਾ ਪ੍ਰਚਾਰਕਾਂ ਦੀ ਲਿਸਟ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਹੋਈ ਹੈ, ਕਈ ਬਿਨਾਂ ਲਿਸਟ ਵਾਲੇ ਤਾਰਾ ਪ੍ਰਚਾਰਕ ਨੇ। ਕੱਲ ਹਰਭਜਨ ਮਾਨ ਵੀ ਉੱਥੇ, ਹਰਭਜਨ ਮਾਨ ਵੀ ਪੰਜਾਬ ਦਾ ਮੰਨਿਆ ਪਰਮੰਨਿਆ ਤਾਰਾ ਪ੍ਰਚਾਰਕ ਹੈ।
ਹਰਭਜਨ Singh,
ਸੋ ਇਹ ਸਾਰੇ ਉੱਥੇ ਪਹੁੰਚੇ ਹੋਏ ਸੀ ਸੰਦੀਪ ਜੀ। ਕੱਲ ਹਰਭਜਨ ਮਾਨ ਨੇ ਵੀ ਹੱਥ ਜੋੜ ਕੇ ਪੂਰੀ
ਹਰਭਜਨ Singh ਕ੍ਰਿਕਟ ਵਾਲੇ,
ਹਰਭਜਨ Singh, ਮਾਫ ਕਰਨਾ ਮੈਂ ਹਰਭਜਨ ਮਾਨ ਕਹਿ ਗਿਆ, ਹਰਭਜਨ Singh ਦਸਤਾਰ ਸਜਾਈ ਹੋਈ ਸੀ, ਕਾਰ 'ਚ ਖੜਾ ਹੱਥ ਜੋੜ ਕੇ ਤੇ ਹਾਰ ਹੂਰ ਭਗਵਾਨ ਸਾਰਿਆਂ ਨੇ ਸਵਾਗਤ ਕੀਤਾ ਹਰਭਜਨ Singh ਦਾ ਵੀ। ਹਰਭਜਨ Singh ਕਿਉਂਕਿ ਉਹ ਰਾਜ ਸਭਾ ਦੇ ਭੇਜੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਪਰ ਬੜੀ ਹੈਰਾਨੀ ਜਿਹੀ ਹੋਈ, ਹਰਭਜਨ Singh ਘੱਟ ਵੱਧ ਹੀ ਆਉਂਦਾ ਚੋਣ ਪ੍ਰਚਾਰ ਤੇ, ਪਰ ਐਤਕੀ ਆ ਗਿਆ ਭਾਈ, ਅਗਲੇ ਦੀ ਪਾਰਟੀ ਦਾ ਰਾਜ ਸਭਾ ਦਾ ਮੈਂਬਰ ਹੈ, ਹਰਭਜਨ Singh ਵੀ ਆਇਆ।
ਬਿਲਕੁਲ।
ਕਾਂਗਰਸ ਵੱਲੋਂ ਵੀ ਬੜੇ ਸਟਾਰ ਪ੍ਰਚਾਰਕ ਨੇ, ਹਜੇ ਤਾਂ ਹੋਰ ਆਉਣਗੇ, ਹਜੇ ਸੱਤ ਦਿਨ ਰਹਿ ਗਏ। ਕੱਲ ਦਸ ਤਰੀਕ ਤੋਂ ਕੇਜਰੀਵਾਲ ਸਾਹਿਬ ਨੇ ਆ ਜਾਣਾ। ਤੁਸੀਂ ਦੇਖਿਓ ਕੇਜਰੀਵਾਲ ਸਾਹਿਬ ਨੇ ਸਤਾਰਾਂ ਵਾਰਡ ਨੇ, ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਸਤਾਰਾਂ ਵਾਰਡਾਂ 'ਚ ਵੀ ਉਹਨਾਂ ਨੇ ਕੋਈ ਰੋਡ ਸ਼ੋਅ ਸ਼ੂ ਕੱਢ ਦੇਣਾ। ਕੇਜਰੀਵਾਲ ਨੇ ਵੀ ਵਾਰਡ ਛੱਡਣਾ ਕੋਈ ਨਹੀਂ ਉੱਥੇ, ਪੂਰੀ ਗਹਿ ਗੱਚ ਲੜਾਈ ਹੋਈ ਪਈ ਹੈ। ਹੁਣ ਬੀਜੇਪੀ ਵਾਲੇ ਸਟਾਰ ਪ੍ਰਚਾਰਕ ਬੜੇ ਆ ਰਹੇ ਆ, ਬੀਜੇਪੀ ਵਾਲੇ ਤਾਂ ਕੋਈ ਨਾ ਕੋਈ ਕੋਈ ਮੈਨੂੰ ਲੱਗਦਾ ਕੋਈ ਗਵਈਆ ਵੀ ਲਿਆਉਣਗੇ, ਕੋਈ ਫਿਲਮਾਂ ਫੁਲਮਾਂ ਵਾਲਾ ਤਾਰਾ ਵੀ ਲਿਆਉਣਗੇ। ਬੀਜੇਪੀ ਵਾਲਿਆਂ ਕੋਲੇ ਵੀ ਜਿਹੜੇ ਤਾਰਾ ਪ੍ਰਚਾਰਕ ਹੈ ਉਹਨਾਂ ਦੀ ਕਮੀ ਨਹੀਂ ਕੋਈ।
ਸੋ ਬੜੀ ਇਹ ਉੱਥੇ ਮਤਲਬ ਦਿਨ ਰਾਤ ਤਾਰਾ ਤਾਰਾ ਹੋਈ ਪਈ ਹੈ ਜੀ ਸਟਾਰ ਪ੍ਰਚਾਰਕ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।